ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆਉਂਦਾ। ਲੌਕਾ ਪਿੰਡ ਵੀ ਇਸੇ ਸੜਕ ਦੇ ਉੱਪਰ ਆ। ਅੱਗੇ ਜੰਡੋਕੇ ਸਰਹਾਲੀ ਹੈ ਤੇ ਇਹ ਸੜਕ ਅੱਗੇ ਤਰਨਤਾਰਨ ਸਾਹਿਬ ਚਲੀ ਜਾਂਦੀ ਹੈ। ਤੇ ਗ੍ਰੈਂਡ ਕੈਰੋਂ ਤੋਂ ਇੱਕ ਜਿਹੜੀ ਦੋਸਤੋ ਸੜਕ ਨਿਕਲਦੀ ਹੈ, ਜਿਹੜੀ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆ ਜਾਂਦੀ ਹੈ ਸਿੱਧੀ, ਠੀਕ ਆ ਜੀ। ਤੇ ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਵੀਡੀਓ ਕਾਫੀ ਪਾਉਂਦੇ ਰਹੇ ਆ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਤੇ ਅੱਜ ਵੀ ਤਕਰੀਬਨ ਟੋਟਲ ਤੁਹਾਨੂੰ ਸੱਤ ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਚਾਰ ਵਹਿੜਾਂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ ਸਕਰੀਨ ਦੇ ਉੱਪਰ, ਤੇ ਇੱਧਰ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ। ਸੋ ਦੋਸਤੋ, ਅੱਜ ਤਰੀਕ ਤੁਸੀਂ ਨੋਟ ਕਰ ਸਕਦੇ ਜੇ, ਅੱਜ ਸੱਤ ਮਈ ਤੇ ਸਮਾਂ ਕੋਈ ਦੁਪਹਿਰ ਦੇ ਆਪਾਂ ਕਵਰੇਜ ਕਰਦੇ ਪਏ ਆ ਦੋਸਤੋ, ਕੋਈ ਡੇਢ ਪੌਣੇ ਦੋ ਕੁ ਦਾ ਸਮਾਂ ਹੈਗਾ। ਪਸ਼ੂ ਟੋਟਲ ਤੁਹਾਨੂੰ ਸੱਤ ਦਿਖਾਉਣੇ ਆ ਦੋਸਤੋ। ਇੱਕ ਪਾਸਿਓਂ ਆਪਾਂ ਸ਼ੁਰੂਆਤ ਕਰਾਂਗੇ, ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ, ਮੱਝਾਂ ਦਿਖਾ ਦਾਂਗੇ ਤੇ ਚਾਰ ਵਹਿੜਾਂ। ਵਹਿੜਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਗੱਭਣ। ਤੇ ਜੇਕਰ ਮੱਝਾਂ ਦੀ ਗੱਲ ਕਰ ਲਈਏ, ਦੋ ਮੱਝਾਂ ਬਿਲਕੁਲ ਇਹ ਸੂਈਆਂ ਸਵਾਈਆਂ ਨੇ, ਇੱਕ ਮੱਝ ਗੱਭਣ ਆ। ਉਹਦਾ ਸਮਾਂ ਆਪਾਂ ਵੀਰ ਸਤਨਾਮ ਤੋਂ ਪੁੱਛ ਲਾਂਗੇ ਕਿੰਨਾ ਕੁ ਬਾਕੀ ਆ ਸੂਣ ਦਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ। ਆਓ ਲੈਂਦੇ ਆ ਵਧੇਰੇ ਡਿਟੇਲ, ਗੱਲਬਾਤ ਕਰਦੇ ਆ ਵੀਰ ਸਤਨਾਮ ਦੇ ਨਾਲ। ਸਭ ਤੋਂ ਪਹਿਲਾਂ ਬਾਈ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਚੜ੍ਹਦੀ ਕਲਾ, ਕਿਰਪਾ ਬਾਬਾ ਜੀ।
ਠੀਕ ਆ, ਬਹੁਤ ਵਧੀਆ ਵੀਰ ਸਤਨਾਮ।
ਤੁਸੀਂ ਸੁਣਾਓ?
ਤੇ ਪਸ਼ੂ ਹੋ ਗਏ ਸੀ ਸੇਲ ਜੀ?
ਹਾਂਜੀ ਵੀਰ ਜੀ, ਉਹ ਤੇ ਮਿੰਟੋ ਮਿੰਟ ਵਾਲਾ ਕੰਮ ਮਾਲ ਵੀਰ ਜੀ। ਚਲੋ ਸੁ- ਅਹ ਮਤਲਬ ਚੰਗਾ ਸੀ ਤੇ ਭਾਅ ਬੜਾ ਸੂਤਰੀ ਸੀ।
ਅਹ ਨਹੀਂ, ਜਾਇਜ਼ ਰੇਟ ਸੀ,
ਆ ਜਿਹੜਾ ਇਹਨਾਂ ਕੋ ਪੰਜਾਹ ਪਚਵੰਜਾ ਦਾ ਭਾਅ ਤੁਹਾਨੂੰ ਪਤਾ ਫਿਰ ਨਾਲੇ।
ਜਾਇਜ਼ ਰੇਟ ਸੀਗੇ।
ਹਾਂਜੀ
ਤੇ ਅੱਜ ਵੀਰ ਸਤਨਾਮ ਜਿੱਦਾਂ ਕਿ ਆਪਣੇ ਕੋਲ ਸੱਤ ਪਸ਼ੂ ਆ, ਚਾਰ ਵਹਿੜਾਂ, ਤਿੰਨ ਮੱਝਾਂ, ਤੇ ਰੇਟ ਅੱਜ ਵੀ ਫਿਰ ਉਹੀ ਆ।
ਹਾਂਜੀ ਹਾਂਜੀ ਬਿਲਕੁਲ, ਅਹ, ਮ- ਮਾਲ ਦੇ ਹਿਸਾਬ ਨਾਲ ਵੀਰ ਜੀ ਭਾਅ ਭਾਅ ਜਾਇਜ਼ ਹੀ ਹੋਊਗਾ। ਡੰਗਰ ਚਲੋ ਮਹਾਰਾਜ ਸੁੱਖ ਰੱਖੇ, ਸਾਰੇ ਕੁਆਲਿਟੀ ਵਾਲੇ ਆ, ਵਜਨ ਲੋਡ ਵਾਲੇ ਆ ਤੇ ਭਾਅ ਬਿਲਕੁਲ ਪੱਧਰ ਹੀ ਹੋਊਗਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਪਸ਼ੂ ਹੋਣਗੇ। ਬਾਕੀ ਸ਼ੁਰੂਆਤ ਆਪਾਂ ਕਰਦੇ ਹਾਂ ਇਹਨਾਂ ਮੱਝਾਂ ਤੋਂ।
ਚਲੋ ਉਧਰ
ਤੇ ਮੱਝਾਂ ਦੀ ਜੇਕਰ ਗੱਲ ਕਰ ਲਈਏ ਤਾਂ ਪਹਿਲੇ ਨੰਬਰ ਤੋਂ ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰਾਂਗੇ।
ਹੋਰ
ਤੇ ਵੀਰ ਸਤਨਾਮ, ਸੂਆ ਤੇ ਟਾਈਮ ਦੱਸ ਦਈਏ ਕਿੰਨਾ ਕੁ।
ਵੀਰ ਜੀ, ਪਹਿਲਾ ਸੂਆ ਝੋਟੀ ਸੂਈ, ਚਾਰ ਦੰਦ ਹੀ ਏ।
ਅੱਛਾ ਜੀ, ਲਓ ਜੀ, ਪਹਿਲਾ ਸੂਆ, ਮੂੰਹੋਂ ਚੌਗੀ, ਚਾਰ ਦੰਦ।
ਹਾਂਜੀ ਹਾਂਜੀ ਇਹ ਵੀ ਅਹ, ਪਰਸੋਂ ਦੀ ਸੂਈ ਜੀ,
ਤੇ ਦਿਨ ਅੱਜ ਕਿੰਨੇ ਕੁ ਹੋ ਗਿਆ ਜੀ? ਲਓ ਜੀ, ਪਰਸੋਂ ਦੀ ਸੂਈ ਆ। ਤੇ ਝੋਟੀ ਦੋਸਤੋ ਪਹਿਲਾ ਸੂਆ ਵੀਰ ਦੱਸ ਰਿਹਾ। ਬਾਕੀ ਕੱਦ ਕਾਠ ਚੌੜੇ ਪਿੱਠ ਪੁੜੇ ਦੇ ਵਿੱਚ ਆ, ਤੁਸੀਂ ਚੈੱਕ ਕਰੋ, ਠੀਕ ਆ ਜੀ।
ਪੂਰੀ ਫੁੱਲ ਵਾਲੀ।
ਕੋਈ ਨਾ ਕੋਈ ਨਾ, ਲਓ ਜੀ।
ਪੂਰੀ ਫੁੱਲ ਵੱਡੀ ਕਰਮ ਵਾਲੀ। ਥੋੜਾ ਮੂੰਹ ਔਖਾ ਸੀ, ਵਿਖਾ ਹੀ ਨਹੀਂ, ਮੂੰਹ ਥੋੜਾ ਔਖਾ ਵਿਖਾਉਂਦੀ, ਉਹਦਾ ਮੈਂ ਵੇਖ ਕੇ ਪਿਓਰ ਚਾਰ ਦੰਦ ਆ।
ਹਾਂ ਅੱਛਾ ਜੀ, ਆਪ ਚੈੱਕ ਕਰੀਏ ਤੁਸੀਂ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬੱਚਾ ਮਗਰ ਤੇ ਕੀ ਸੀਗਾ ਜੀ?
ਕੱਟਾ ਜੀ, ਕੱਟਾ।
ਕੱਟਾ ਮਗਰ ਆ ਬਈ, ਕੱਟਾ ਦੋਸਤੋ ਮਗਰ ਆ।
ਹਾਂਜੀ
ਕੱਟੇ ਤੇ ਆਪਾਂ ਲੈ ਚੱਲੀਏ ਮੱਝ ਨੂੰ।
ਆਹ ਨਾੜੂ ਗਿੱਲ ਵਿਖਾ, ਗਿੱਲਾ ਨਾੜੂ
ਲਿਆਓ, ਲਓ ਜੀ, ਕਰੋ ਚੈੱਕ। ਦੋ ਦਿਨ ਚਾਹੇ ਤਿੰਨ ਦਿਨ, ਠੀਕ ਹੈ ਜੀ। ਤੀਜੇ ਕੁ ਦਿਨ ਦੇ ਵਿੱਚ ਨਾੜੂ ਬਿਲਕੁਲ ਨਾਲ ਲੱਗਾ ਵੈਸੇ।
ਲੈ ਹੀ ਗਿਆ ਲਾ ਦੇ ਕੋਲ ਇਕੱਠੇ ਵੱਜਦੇ ਨੇ ਜਦੋਂ।
ਹਾਂ, ਲਓ ਜੀ,
ਬਾਕੀ ਠੰਡੀ ਤੇਰੀ ਬੜੀ ਆ, ਸੀਲ ਬੜੀ, ਜਦੋਂ ਮਰਜ਼ੀ ਬੱਚਾ ਛੱਡ ਕੇ ਬਹਿ ਜਾਓ।
ਠੀਕ ਹੈ ਜੀ।
ਚੋਣ ਚਾਣੀ ਬਹੁਤ ਸਾਫ ਜੀ।
ਉਹ ਤੁਸੀਂ ਇੱਕ ਵਾਰੀ ਤੁਹਾਨੂੰ ਥੋੜਾ ਦੂਰੀ ਤੋਂ ਵੀ ਦਿਖਾ ਦਈਏ। ਬਾਕੀ ਵੇਲ ਵੂਲ ਸੋਹਣੀ ਆ, ਵੇਲ ਵੀ ਤੁਸੀਂ ਵੇਖੋ, ਲੰਬੀ ਵੀ ਪੂਰੀ ਆ ਤੇ ਉੱਚੀ ਵੀ ਵਾਹਵਾ ਹੈ ਝੋਟੀ, ਠੀਕ ਆ।
ਆਓ ਖਾਈ ਨਾਲ ਮਾੜਾ ਆ ਮਾੜਾ ਸਰੂ ਜਿਹਾ ਲੱਗਿਆ ਵਿਖਾ ਦਿਓ ਜਾ ਕੇ ਜੀ।
ਆ ਸਰੂ ਇੱਕ ਸਾਈਡ ਤੇ ਸੈਂਟਰ 'ਚ ਲੈ ਜੀ।
ਹਾਂਜੀ, ਵੱਖਰਾ ਹੀ ਲੱਗਾ ਛੋਟਾ ਜਿਹਾ।
ਲਓ ਜੀ, ਠੀਕ ਆ।
ਨਹੀਂ, ਚਲੋ ਦੱਸਿਆ ਚੰਗਾ ਹੁੰਦਾ ਵਾ।
ਵਗਦਾ ਵੁਗਦਾ ਤਾਂ ਨਹੀਂ ਗਾ, ਬੰਦ ਹੀ ਆ?
ਹਾਂਜੀ, ਨਿਕਲਦੇ ਵੀਰ ਜੀ, ਦੋ ਤਿੰਨ ਧਾਰਾਂ ਨਿਕਲਦੀਆਂ।
ਅੱਛਾ, ਦੋ ਤਿੰਨ ਧਾਰਾਂ।
ਉਹ ਤੇ ਬੇਸ਼ੱਕ ਨਾ ਵੀ ਕੱਢੀਏ ਤੇ ਭਾਵੇਂ ਮਤਲਬ ਕੋਈ ਗੱਲ ਹੀ ਨਹੀਂ ਹੁੰਦਾ, ਪਰ ਕੱਢਦੇ।
ਹਾਂ,
ਬਾਕੀ ਨਾੜਾ ਨੂੜਾ ਵੇਖੋ, ਚਵਾ ਪਸਮਾਨ ਵਾਲੇ ਕੰਮ ਨਹੀਂ ਕਰਨਾ, ਠੰਡੀ ਬਹੁਤ ਜ਼ਿਆਦਾ
ਲੈ ਵੀ। ਅੱਛਾ ਵੀਰ ਸਤਨਾਮ, ਬੌਲਾ ਕਿੰਨਾ ਕੁ ਦੋ ਟਾਈਮਾਂ ਦਾ ਕਾਊਂਟ ਕੀਤਾ ਕੋਈ?
ਬਹੁਤ ਵੀਰ ਜੀ, ਇਹਦੇ ਕੋਲ ਝੂਠ ਮਾਰਨ ਵਾਲੀ ਗੱਲ ਜੀ।
ਆ ਝੂਠ ਮਾਰਨਾ ਨਹੀਂ ਆਪਾਂ, ਦੱਸੋ ਹੈ।
ਹਾਂਜੀ, ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ।
ਅੱਛਾ ਜੀ, ਮੈਂ ਹੁਣ ਜੇ ਕੋਈ ਆਵੇ ਦੋ ਟਾਈਮ ਚੋਂਦਾ ਤੇ ਗਿਆਰਾਂ ਕਿਲੋ।
ਆਹ ਤੀਜੇ ਦਿਨ ਤੁਸੀਂ ਭਾਵੇਂ ਕੋਈ ਚਾਰ ਡੰਗ ਚੋਈਏ ਵੀਰ ਜੀ, ਕੋਈ ਚੱਕਰ ਨਹੀਂਗਾ।
ਅੱਛਾ ਜੀ,
ਆ ਚਵਾਈ ਚੂਈ ਦਾ ਨਹੀਂ, ਜਿਹੜੀ ਗੱਲ ਦੱਸਾਂਗੇ ਉਹ ਇਹ ਨਹੀਂ ਮਤਲਬ ਚੋਣ ਤੋਂ ਨਹੀਂ ਆਪਾਂ ਨੂੰ ਕੋਈ ਚੱਕਰ। ਭਾਵੇਂ ਅਗਲਾ ਚਾਰ ਡੰਗ ਚੋਵੇ।
ਠੀਕ ਹੈ ਜੀ।
ਹੁਣ ਇੱਥੇ ਉਧਰ ਹੀ ਮਈਆਂ ਦਿੱਤੀਆਂ ਆਪਾਂ, ਇਸ ਲਾਗੋਂ ਦੇ ਬੰਦੇ ਮੈਂ ਖੜੀ ਤਿੰਨ ਡੰਗ ਚੋਈ ਤਸੱਲੀ ਕੀਤੀ ਆਪਦੀ।
ਹੂੰ,
ਆ ਕੋਈ ਆਪਾਂ ਨੂੰ ਕੀ, ਜਦੋਂ ਆਪਾਂ ਪੈਸੇ ਪੂਰੇ ਲੈਣੇ ਆ।
ਬਿਲਕੁਲ ਜੀ, ਬਿਲਕੁਲ।
ਹਾਂ,
ਲਓ ਦੋਸਤੋ, ਤਸੱਲੀ ਤੁਸੀਂ ਕਰਨੀ ਆ। ਬਾਕੀ ਦਸ ਤੋਂ ਬਾਹਰ ਜਿਹੜਾ ਹੁਣ ਬੌਲਾ ਚੱਲ ਰਿਹਾ।
ਗਿਆਰਾਂ ਕਿਲੋ ਵੀਰ ਜੀ ਪੱਕਾ ਬੋਲਾ ਹੋਊ ਮੇਰੇ ਕੋਲ।
ਹੂੰ, ਠੀਕ ਆ। ਬਾਕੀ ਸਮਾਂ ਤੁਹਾਨੂੰ ਆਪਾਂ ਤਾਂ ਨੋਟ ਕਰਾ ਦਈਦਾ ਵੀ ਹੁਣ ਜਿਹੜਾ ਕਵਰੇਜ ਦਾ ਸਮਾਂ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ।
ਬਾਕੀ ਸਿੰਗਲ ਹੱਡੀ ਦੇ ਉੱਤੇ ਵੇਖੋ,
ਸੋ ਚੌੜੇ ਪਿੱਠ ਪੁੜੇ ਦੇ ਵਿੱਚ ਸਿੰਗਲ ਖੱਡੀ ਦੀ, ਪਤਲੇ ਪਿੰਡੇ ਦੇ ਵਿੱਚ, ਮਗਰ ਕਟਾ, ਪਹਿਲਣ ਝੋਟੀ ਹੈ, ਸੂਈ ਹੈ, ਠੀਕ ਆ। ਬਾਕੀ ਬੈਕ ਸਾਈਡ ਤੋਂ ਵੇਖੋ ਤੁਸੀਂ, ਆਹ ਵੇਖੋ ਜੀ।
ਹਾਲੇ ਤਾਂ ਬੋਲੇ ਬੁਲੇ ਜੋ ਸਾਫ ਹੋਈ ਕਰਮ ਵਾਲੀ ਤੇ ਜਦੋਂ ਝੋਟੀ ਤੇ ਹੜਾਂ ਨੂੰ ਵੰਡ ਵੰਡ ਖਾ ਕੇ ਬਣ ਜੂ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂਜੀ,
ਲੈ ਵੀ ਵੀਰ ਸਤਨਾਮ, ਕੀ ਮੁੱਲ ਕਰਦਾ ਇਹਦਾ, ਕਿੱਥੋਂ ਤੱਕ ਦੇ ਦਾਂਗੇ?
ਮੁੱਲ ਤੇ ਵੀਰ ਜੀ ਹੁਣ ਜਿੱਡੀ ਝੋਟੀ ਆ ਤੇ ਭਾਵੇਂ ਸਵਾ ਲੱਖ ਹੀ ਮੰਗ ਲਈਏ, ਹੈ ਕਿ ਨਹੀਂ?
ਹਾਂ ਹਾਂਜੀ, ਹਾਂ
ਤੇ ਪਰ ਆਪਾਂ ਨਹੀਂ ਉਹ ਮਤਲਬ ਮੰਗਣਾ ਨਹੀਂਗਾ ਮੁੱਲ ਝੋਟੀ ਦਾ।
ਹਾਂ
ਆਪਾਂ ਭਾਵੇਂ ਅਠਾਨਵੇਂ ਕਰੀਏ, ਲੱਖ ਕਰੀਏ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਪਚਾਨਵੇਂ ਦੀ।
ਹਾਂਜੀ, ਉਹਦੇ ਵਿੱਚੋਂ ਕਰਦਾ ਛੋਟ ਛਾਟ ਕਰਦਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ, ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਹੈ ਪੂਰੀ ਸੰਭੀ ਸੰਭਾਲੀ ਹੈ, ਠੀਕ ਹੈ ਜੀ।
ਪੂਰੀ। ਹਾਂਜੀ, ਦੁੱਧ ਦੀ ਝੋਟੀ ਚਲੋ ਨਵੀਂ ਨਵੀਂ ਰਵੇ ਕਰਮ ਵਾਲੀ, ਜਿਸ ਹਿਸਾਬ ਸਟਾਰਟਿੰਗ ਆ ਵੀਰ ਜੀ, ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਚੌਦਾਂ ਕਿਲੋ ਭਰ ਦੂ ਆਰਾਮ ਨਾਲ।
ਰਾਜੀ ਆ, ਵਜਨ ਵਜਨ ਤੁਸੀਂ ਆਪ ਹੀ ਵੇਖ ਕੇ ਚੈੱਕ ਕਰ ਲੈਣਾ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਲੈ ਵੀ ਵੀਰ ਸੱਤੇ, ਆ ਜਿਹੜੀ ਅੱਗੇ ਆ ਗਈ ਵੀਰ ਆਪਣੇ ਕੋਲ ਦੂਜਾ।
ਇਹ ਦੂਜਾ ਸੂਆ ਸੂਈ ਹੈ ਜੀ। ਹਾਂਜੀ,
ਲਓ ਜੀ, ਦੂਜਾ ਸੂਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹਨੂੰ ਵੀਰ ਜੀ ਚੌਥਾ ਪੰਜਵਾਂ ਦਿਨ, ਇਹਦੇ ਮਗਰ ਕਟਾ।
ਚੌਥਾ ਪੰਜਵਾਂ ਦਿਨ। ਬੌਲੇ ਤੋਂ ਬਾਹਰ ਆ ਗਈ ਹੈ। ਕਿੰਨਾ ਕੁ ਆਪਾਂ ਦੁੱਧ ਕੱਚਾ ਬੌਲਾ ਮੰਨ ਲਈਏ, ਕਿੰਨਾ ਕੁ ਹੋਊਗਾ ਜੀ?
ਹਾਂਜੀ, ਸਾਫ ਸੂਫ ਕਰਤੀ ਆ। ਹਾਂਜੀ, ਇਹਦੇ ਕੋਲ ਵੀਰ ਜੀ ਗਿਆਰਾਂ ਬਾਰਾਂ ਕਿਲੋ ਬੋਲਾ ਵਾ।
ਠੀਕ ਹੈ ਜੀ।
ਆ
ਲਓ ਜੀ, ਅੱਜ ਚੌਥਾ ਦਿਨ ਆ ਦੋਸਤੋ। ਮਗਰ ਕੱਟਾ ਦੱਸਿਆ ਦੇ ਵੀ, ਮਗਰ ਕੱਟਾ ਇਹਦਾ ਵੀ, ਠੀਕ ਆ।
ਕੱਟਾ ਇਹਦਾ ਹਜੇ ਉਹ ਲੱਗਾ।
ਤੇ ਦਸੋਂ ਬਾਹਰ ਇਹਦਾ ਵੀ ਜਿਹੜਾ ਦੋਸਤੋ ਬੌਲਾ ਕੋਈ ਵੀਰ ਮੰਨ ਲੈ।
ਇਹਦੇ ਕੋਲ ਵੀਰ ਜੀ ਬਾਰਾਂ ਹੀ ਹੋਊਗਾ।
ਅੱਛਾ, ਗਿਆਰਾਂ ਤੋਂ ਵੀ ਬਾਹਰ ਚਲਾ ਲਿਆ।
ਬਾਰਾਂ ਇਹਦੇ ਕੋਲ ਬਾਰਾਂ ਹੀ, ਇਹਦੇ ਕੋਲ ਦੁੱਧ ਬਹੁਤ ਦੁੱਧ ਦੋ ਮਹੀਨੇ ਕੋ ਬੜਾ ਕਰਮਾ ਜਾਏ।
ਠੀਕ ਹੈ ਜੀ। ਲੈ ਵੀ ਦੁੱਧ ਵਾਲੇ ਪਾਸੇ ਦੋਸਤੋ ਖਰੀਆਂ ਦੱਸ ਰਿਹਾ ਵੀਰ ਵੀ ਗਿਆਰਾਂ ਲੀਟਰ ਉਹਦੇ ਥੱਲੇ ਤੇ ਬਾਰਾਂ ਇਹਦੇ ਥੱਲੇ, ਠੀਕ ਆ।
ਜਿੱਦਾਂ ਮਰਜ਼ੀ ਕੋਈ ਆ ਗਿਆ ਤਸੱਲੀ ਕਰੇ। ਉਹ ਬੱਚਾ ਜੀ ਹਾਂ ਡੱਕ
ਬਾਕੀ ਬਖਾਲਾ ਬਖੂਲਾ ਤੁਸੀਂ ਵੇਖੋ। ਅਹ ਦੋ ਮਿੰਟ ਵੀਰ ਪ੍ਰਤਾਪ ਇੱਥੇ ਖਿਲਾਰ ਲਿਆ ਜੀ। ਆਹ ਮਗਰ ਕੱਟਾ ਜੇ, ਠੀਕ ਆ ਜੀ। ਇਹ ਵੀ ਅੱਜ ਚੌਥੇ ਦਿਨ ਦੇ ਵਿੱਚ ਆ।
ਆ ਚੌਥੇ ਬੰਦੇ
ਬੱਚੇ ਦੋਵੇਂ ਕੱਟੇ ਆ ਤੇ ਇੱਕ ਦੂਜੇ ਦਿਨ ਤੇ ਤੀਜੇ ਦਿਨ ਦੇ ਵਿੱਚ, ਇਹ ਚੌਥੇ ਦਿਨ ਦੇ ਵਿੱਚ, ਠੀਕ ਆ। ਕੱਟੇ ਵੀ ਪੂਰੇ ਟੀਕੇ ਟੂਕੇ ਵਾਲੇ ਹੈ।
ਆਹ ਕੱਟੇ ਕਾਲੇ ਸ਼ਾਹ।
ਹਾਂ
ਹਾਂਜੀ, ਬਾਕੀ ਆ ਮੈਂ ਉੱਨੀ ਵੀਹ ਜੀ ਆਇਆ ਸਾਨੂੰ ਭਾਲ ਜੀ, ਚਵਾਈ ਚੁਈ ਮੈਂ ਬੜੀ ਫਸਟ ਕਲਾਸ ਲੱਗੀ ਆ।
ਹੂੰ ਪ੍ਰਤਾਪ ਇੱਕ ਕਿਹੜਾ ਹੋਰ ਲੰਮਾ ਇਹਨੂੰ ਕਢਾਇਆ ਜੀ। ਆ ਲਓ ਜੀ, ਠੀਕ ਆ। ਸੋ ਇੱਕ ਬਹਿਣੀ ਵਾਲੀ ਸਾਈਡ ਦੋਸਤੋ ਜਿਹੜਾ ਥਣ ਮਗਰਲਾ ਤੁਸੀਂ ਵੇਖੋਗੇ ਮੋਟਾ ਵਿਖਾਉਂਦੀ ਹੈ, ਉਹ ਭਲ ਭੁਲ ਹੈਗੀ ਆ। ਜੇ ਚੌਥਾ ਦਿਨ ਆ, ਭਲਾਂ ਦੇ ਵਿੱਚ ਮਾੜਾ ਮੋਟਾ ਉੱਨੀ ਕੀ ਹੋਊਗੀ ਤਾਂ, ਪਰ ਫਿਰ ਵੀ ਆਪਾਂ ਤੁਹਾਨੂੰ ਬੱਚਾ ਲਾ ਕੇ ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾ ਦਾਂਗੇ।
ਹਾਂਜੀ, ਥੋੜੀ ਹਾਂਜੀ ਚੱਲ ਤੱਕ ਨੀ ਥੋੜੀ ਜਿਹੀ ਹੈਗੀ ਆ ਉਹ। ਤਸੱਲੀ ਕਰਵਾ ਦਾਂਗੇ ਕੋਈ ਨੀ।
ਨਾਲ ਦੀ ਨਾਲ ਤੁਹਾਨੂੰ ਦਿਖਾ ਦਾਂਗੇ ਕੋਈ ਸਾਈਜ਼ ਵਿੱਚ ਕੋਈ ਥਣ ਵੱਧ ਘੱਟ ਜਾਂ ਲੰਮਾ ਤਾਂ ਨਹੀਂ ਜਾਂ ਕੋਈ ਛੋਟਾ ਤਾਂ ਨਹੀਂ, ਉਹ ਬਿਲਕੁਲ ਤੁਸੀਂ ਵਿੱਚੇ ਵੀਡੀਓ ਤੇ ਵੇਖ ਲਿਓ, ਠੀਕ ਹੈ ਜੀ। ਬੱਚਾ ਲਾ ਕੇ ਨਾਲ ਦੀ ਨਾਲ ਹੀ ਪਸ਼ਮਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਦਾਂਗੇ ਕੀ ਸਥਿਤੀ ਰਹਿੰਦੀ ਹੈ ਥਣਾਂ ਦੀ, ਠੀਕ ਆ। ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਰਾਜੀ, ਵਜਨ ਵਜਨ ਪੂਰਾ, ਠੀਕ ਆ।
ਸਫੇਦਾ
ਵੈਸੇ ਪਸ਼ੂ ਦੋਸਤੋ ਤੰਦਰੁਸਤ ਆ, ਪੂਰੀ ਹੈਲਥੀ ਆ। ਸੂਣ ਤੋਂ ਬਾਅਦ ਵੀ ਤੁਸੀਂ ਇੱਕ ਜੱਜਮੈਂਟ ਕਰ ਸਕਦੇ ਜੇ ਵੀ ਕੋਈ ਟੁੱਟਿਆ ਨਹੀਂਗਾ ਪਸ਼ੂ, ਠੀਕ ਆ।
ਹਾਂਜੀ, ਮੇਨ ਕੁਆਲਿਟੀ ਵੇਖੋ, ਸਿੰਗਲ ਹੱਡੀ ਤਿੰਨੇ ਮਹੀਆਂ, ਤਿੰਨੇ ਸਿੰਗਲ ਹੱਡੀ ਦੀਆਂ ਜੀ।
ਹਾਂ, ਅੱਛਾ ਵੀਰ ਸਤਨਾਮ, ਕੀ ਮੁੱਲ ਕੀ ਡਿਮਾਂਡ?
ਮੁੱਲ ਤੇ ਵੀਰ ਜੀ ਇਹਦਾ ਵੀ ਭਾਵੇਂ ਇੱਕ ਪੰਜ ਲੱਖ ਕਰ ਲਈਏ, ਪਚਾਨਵੇਂ ਦੀ ਮੈਂ ਦੇ ਵਿੱਚੋਂ ਛੋਟ ਕਰ ਦਾਂਗਾ ਪਚਾਨਵੇਂ ਦੀ।
ਹਾਂ, ਪਚਾਨਵੇਂ ਚੋਂ, ਠੀਕ ਹੈ ਜੀ।
ਹਾਂਜੀ, ਦੁੱਧ ਇਹ ਵੀ ਮੈਂ ਚੌਦਾਂ ਕਿਲੋ ਕਰਮ ਵਾਲੀ ਭਰੂ, ਕੁਆਲਿਟੀ ਵਾਲੀ।
ਲਓ ਜੀ, ਲਓ ਦੋਸਤੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਇਹਦਾ ਮਾਨ ਤਾਨ ਹੋ ਜਾਊਗਾ। ਇੱਕ ਆਹ ਆ ਗਈ ਆਪਣੇ ਕੋਲ, ਇਹ ਗੱਭਣ ਆ ਜੀ,
ਇਹ ਵੀਰ ਜੀ ਦੂਜਾ ਸੂਏ ਵਾਸਤੇ ਗੱਭਣ ਜੇ।
ਠੀਕ ਹੈ ਜੀ।
ਦਿਨ ਝੋਟੀ ਨੇ ਉਹਨਾਂ ਦੇ ਕਹਿਣ ਮੁਤਾਬਕ ਬਾਰਾਂ ਤੇਰਾਂ ਰਹਿੰਦੇ ਆ।
ਅੱਛਾ ਜੀ,
ਇਹ ਮੇਰੇ ਕੋਲ ਕੱਲ ਹੀ ਇਹ ਕੱਲ ਤੇ ਵਾਹਵਾ ਹੀ ਝੋਟੀ, ਮਤਲਬ ਮੇਰੇ ਕੋਲ ਥੋੜਾ ਚੜਾ ਜੇ ਗਈ ਉੱਪਰ ਥਾਂ ਕਰਕੇ, ਤੇ ਦਿਨ ਬਾਰਾਂ ਤੇਰਾਂ ਦੇ ਸਾਫ ਸੁਥਰੀ ਬੜੀ, ਬਾਕੀ ਧਾਰਾਂ ਧੂਰਾਂ ਬਹੁਤ ਸਾਫ ਨਿਕਲਦੀਆਂ।
ਹੂੰ, ਸੂਆ ਦੂਜਾ ਸੂਗੀ ਹੈ।
ਖਾਸ ਹੀ ਦੂਜਾ ਜੀ।
ਲਓ ਜੀ, ਦੂਜਾ ਸੂਆ ਦੋਸਤੋ, ਤੇ ਸਮਾਂ ਵੈਸੇ ਤੁਸੀਂ ਜੱਜਮੈਂਟ ਕਰ ਲਿਓ, ਠੀਕ ਹੈ। ਨਾਰਮਲ ਜੇ ਲਾਏ ਪਈ ਆ, ਠੀਕ ਹੈ ਜੀ। ਕੱਲ ਵੀਰਾਂ ਦਾ ਵੀ ਥੋੜਾ ਵੱਧ ਲਾਇਆ ਸੀ, ਨਵੀਂ ਥਾਂ ਤੇ ਆ ਕੇ ਕੇਰਾਂ ਪਸ਼ੂ ਫਰਕ ਜਿਹਾ ਪੈ ਜਾਂਦਾ ਵੈਸੇ।
ਹਾਂਜੀ, ਫਰਕ ਪਾ ਜਾਂਦਾ। ਹਾਂਜੀ,
ਦਿਨ ਲੈ ਜੇ ਤੇ ਭਾਵੇਂ ਅੱਠ ਲੈ ਜੇ, ਦਸ ਲੈ ਜੇ।
ਦਿਨ ਬਾਰਾਂ ਤੇਰਾਂ ਦਾ ਮਤਲਬ ਉਹਨਾਂ ਦੇ ਕਹਿਣ ਮੁਤਾਬਕ ਰਹਿੰਦੇ ਆ ਜੀ।
ਲਿਖਤੀ ਲੁਖਤੀ ਵੈਸੇ ਪਤਾ ਹੁੰਦਾ ਉਹਨਾਂ ਨੂੰ ਜਿਹੜੇ ਘਰੋਂ ਆਈ ਆ।
ਹਾਂ ਲਿਖਤੀ। ਹਾਂਜੀ ਹਾਂਜੀ,
ਕੋਈ ਬਾਰਾਂ ਕੁ ਦਿਨਾਂ ਦਾ ਐਸਟੀਮੇਟ ਦੱਸਿਆ ਜਿੱਥੋਂ ਵੀ ਦੋਸਤੋ ਇਹ ਝੋਟੀ ਆਈ ਆ। ਤੇ ਬਾਕੀ ਨਿੱਗਰ ਪਿੰਡੇ ਦੀ ਆ, ਤੁਸੀਂ ਪਿੰਡਾ ਪੁੰਡਾ ਵੇਖ ਕੇ ਚੈੱਕ ਕਰੋ, ਜੱਤ ਵਾਲੀ ਝੋਟੀ ਆ ਲਓ, ਠੀਕ ਆ।
ਪੂਰੀ ਵਜਨ ਵਾਲੀ ਆ।
ਸੂਆ ਦੂਜਾ ਤੇ ਫੇਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਵਧੀਆ।
ਫੀਸ ਵਿਖਾ ਦੇ।
ਥੋੜਾ ਜਿਹਾ ਮੂੰਹ ਦਿਖਾਇਓ ਪ੍ਰਤਾਪ, ਆ ਲਓ, ਆ ਲਓ ਜੀ, ਠੀਕ ਆ। ਬਾਕੀ ਦੋਸਤੋ ਥੱਲਿਓਂ ਅਜੇ ਬੰਨਾ ਬਾਕੀ ਆ, ਉੱਪਰੋਂ ਕਰਮਾਂ ਵਾਲੀ ਤੁਸੀਂ ਵੇਖੋ ਚੌੜਾ ਪਿੱਠ ਪੁੜਾ, ਚਗਾਠਾ ਚਗੂਠਾ ਚੰਗਾ ਕਰਮਾਂ ਵਾਲੀ ਦਾ।
ਸਾਰੀ ਚੰਗੀ ਆ ਜੀ। ਬੰਦੇ ਨਾਲ ਲੋੜਵੰਦ, ਉਹਨਾਂ ਦੀ ਕੁੜੀ ਦਾ ਵਿਆਹ, ਇਹਨਾਂ ਵਿਚਾਰਿਆਂ ਨੇ ਮਤਲਬ ਵਿਆਹ ਦਾ ਕਰਕੇ ਦਿੱਤੀ ਆ।
ਅੱਛਾ ਜੀ,
ਦੁੱਧ ਦੀ ਝੋਟੀ ਥੱਲੋਂ ਅਸੀਂ ਪਹਿਲੇ ਸੂਏ ਬਾਰਾਂ ਕਿਲੋ ਚੋਇਆ ਜੀ। ਤੇ ਬਾਕੀ ਕੁਆਲਿਟੀ ਕੁਆਲਿਟੀ ਵੇਖੋ, ਸ਼ਾਹੀ ਸ਼ੂਈ ਝੋਟੀ ਬੜੀ ਹੈਗੀ, ਝੋਟੀ ਤੇਰਾਂ ਚੌਦਾਂ ਕਿਲੋ ਦੁੱਧ ਭਰੂਗੀ, ਸਾਫ ਸੁਥਰੀ ਆ।
ਠੀਕ ਹੈ ਜੀ। ਹੂੰ, ਲਓ ਜੀ, ਠੀਕ ਆ।
ਹਾਂਜੀ,
ਸੋ ਸਮਾਂ ਲੈਂਦੀ ਹੈ ਉਹ, ਤੁਸੀਂ ਬਾਰਾਂ ਲੈ ਜੇ, ਤੇਰਾਂ ਲੈ ਜੇ, ਠੀਕ ਆ, ਸਮਾਂ ਇੰਨਾ ਕੁ ਕੱਢ ਜੂਗੀ।
ਇਹੋ ਜਿਹੇ ਜਿਹੜੇ ਬਾਰਾਂ ਤੇਰਾਂ ਜਿੰਨੇ ਭੈਣ ਭਰਾ ਨੇ ਸਾਹਬ ਝੋਟੀ ਬਹੁਤ ਜ਼ਿਆਦਾ ਚੰਗੀ।
ਬਾਕੀ ਬੰਨ ਵਾਲੇ ਪਾਸਿਓਂ ਕਰਮਾਂ ਵਾਲੀ ਥੱਲਿਓਂ ਤੋੜੂਗੀ ਰਿਕਾਰਡ ਹੀ, ਠੀਕ ਆ।
ਹਾਂਜੀ,
ਹੈ ਵਜਨ ਵਾਲੀ ਆ, ਕੱਦ ਵੀ ਕੋਈ ਛੋਟਾ ਨਹੀਂਗਾ, ਵੱਡੇ ਕੱਦ ਦੇ ਵਿੱਚ ਆ।
ਪੂਰੇ ਕਰਦੇ। ਹਾਂਜੀ,
ਪਹਿਲਾਂ ਜਿਹੜੀਆਂ ਆਪਾਂ ਤੁਹਾਨੂੰ ਮੱਝਾਂ ਦਿਖਾਈਆਂ ਉਹਨਾਂ ਸਾਰੀਆਂ ਨਾਲੋਂ ਕੋਈ ਦੋ ਇੰਚ ਵੱਧ ਹੀ ਹੋਊਗੀ, ਘੱਟ ਨਹੀਂਗੀ।
ਠੀਕ ਆ। ਤੇ ਸਤਨਾਮ ਭਾਈ, ਚਲੋ ਦਿਨ ਬਾਰਾਂ ਤੇਰਾਂ ਹਜੇ ਲੈਂਦੀ ਆ, ਤੇ ਅੱਜ ਕਿੱਥੋਂ ਕੁ ਤੱਕ ਦੇ ਦਾਂਗੇ?
ਹਾਂਜੀ, ਝੋਟੀ ਦੇ ਵੀਰ ਜੀ ਲੱਖੋਂ ਬਾਹਰ ਹੀ ਵਿਕਣੀ ਜੀ ਦੋ ਚਾਰ ਦਿਨ ਸਾਂਭ ਕੇ, ਹੈ ਨਹੀਂ।
ਆ
ਚਲੋ ਅਸੀਂ ਉਹਨਾਂ ਨੂੰ ਮਤਲਬ ਲੋਡ ਕਰਕੇ ਉਹਨਾਂ ਨੇ ਆਪਾਂ ਨੂੰ ਥੋੜੀ ਝੋਟੀ ਭਾਅ ਦਿੱਤੀ ਆ, ਆਪਾਂ ਵੀ ਝੋਟੀ ਰੋਕਣਾ ਦੇ ਦੇਣੀ ਆ ਜੀ।
ਹੂੰ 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 ਹਾਂਜੀ
ਮੁੱਲ ਤੇ ਵੀਰ ਜੀ ਭਾਵੇਂ ਝੋਟੀ ਦਾ ਹੁਣ ਵੀ ਪਚਾਨਵੇਂ ਹਜ਼ਾਰ ਦੀ ਵਿਕਣ ਦਾ ਹੱਕ ਰੱਖਦੀ ਆ, ਪਰ ਆਪਾਂ ਪਚਾਸੀ ਝੋਟੀ ਦੇ ਦਾਂਗੇ, ਬਿਲਕੁਲ ਜਾਇਜ਼ ਜੀ।
ਹਾਂਜੀ, ਪਚਾਸੀ ਦੀ।
ਝੋਟੀ ਜ਼ਿਆਦੀ ਆ, ਚਲੋ ਅਸੀਂ ਰੋਕਣਾ ਲਈ ਕਰਕੇ ਰੋਕਣਾ ਦੇ ਦਾਂਗੇ, ਪਰ ਜੇ ਝੋਟੀ ਦਸ ਦਿਨ ਪੱਠੇ ਪਾ ਲਈਏ ਫੇਰ ਝੋਟੀ ਲੱਖ ਪਾ ਕੇ ਵੇਚਾਂਗੇ ਜੀ।
ਠੀਕ ਹੈ ਜੀ, ਠੀਕ, ਹਾਂ ਠੀਕ ਹੈ ਜੀ,
ਹਾਂਜੀ, ਜੇ ਕੋਈ ਵਪਾਰੀ ਭਰਾ ਲੈ ਜੀ ਚਾਰ ਦਿਨ ਸਾਂਭ ਕੇ ਕਮਾਈ ਵਾਲੀ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ
ਥਣਾ ਥੁਣਾ ਦੀ ਭਾਰ ਦੀ ਫੁੱਲ ਗਰੰਟੀ, ਇੱਕੋ ਜਿੱਕਾ ਚੀਪਾ ਚਾਹੁੰਦਾ ਥਣਾ ਚਾਹੁੰਦਾ,
ਕੋਈ ਮਤਲਬ ਸਮੱਸਿਆ ਦੀ ਗੱਲ ਹੀ ਨਹੀਂ ਗੀ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਓ ਦੋਸਤੋ, ਭਾਰ ਪਿੱਛੇ ਦੀ ਵੈਸੇ ਤੰਗੀ ਆਉਂਦੀ ਇਹਨਾਂ ਦਿਨਾਂ ਦੇ ਵਿੱਚ, ਇੱਕ ਤਾਂ ਨਵੀਂ ਤੂੜੀ ਤਾੜੀ ਆ ਜਾਂਦੀ ਆ ਤੇ ਉਹਦੇ ਕਾਰਨ ਕਰਕੇ ਕੋਈ ਉਨੀਕੀ ਨਾ ਹੋਵੇ, ਉਹ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ ਕਿਸੇ ਪਾਸਿਓਂ।
ਹਾਂਜੀ,
ਤੇ ਬਾਕੀ ਚੱਪਲ ਚੋਪਣ ਵੀ ਕਿਸੇ ਪਾਸਿਓਂ ਕੋਈ ਉਨੀਕੀ ਨਹੀਂ ਹੈਗੀ, ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਸੋ ਇਹ ਆ ਜਿਹੜੀ ਦੋਸਤੋ ਮੱਝਾਂ ਦੀ ਕੈਟਾਗਰੀ ਦੇ ਵਿੱਚ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਝੋਟੀ ਦਿਖਾਈ ਆ, ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ। ਇੱਧਰ ਵਹਿੜਾਂ ਆ ਗਈਆਂ ਆਪਣੇ ਕੋਲ ਚਾਰ, ਤੇ ਉਹਨਾਂ ਦੇ ਵਿੱਚੋਂ ਜਿਹੜੀ ਆ ਸੂਈ ਵਹਿੜ ਆ ਵੱਡੇ ਕੱਦ ਕਾਠ ਦੇ ਵਿੱਚ।
ਇਹ ਵੀਰ ਜੀ ਕੱਲ ਸਵੇਰ ਦੀ ਸੂਈ ਆ ਜੀ, ਦੂਜਾ ਸੂਆ ਜੇ ਛੇ ਦਾ, ਪਾਸੇ ਦੀਆਂ ਕੰਨੀਆਂ ਖਲੋਤੀਆਂ ਦੀਆਂ।
ਅੱਛਾ ਜੀ, ਅੱਛਾ ਜੀ, ਛਿੱਗੀ ਆ ਗਈ ਹੈ, ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ, ਮੂੰਹ ਫੜ ਕੇ ਵਿਖਾ ਦਿੰਦੇ ਆ।
ਇਹ ਅੱਜ ਸੂਈ ਨੂੰ ਦਿਨ ਵੀ ਦੱਸ ਦਈਏ,
ਖਾ ਦਿੰਦੀ।
ਕੱਲ ਸਵੇਰ ਦੀ ਸੂਈ ਆ ਜੀ।
ਕੱਲ ਸਵੇਰ ਦੀ।
ਹਾਂਜੀ,
ਲਓ ਜੀ ਪ੍ਰਤਾਪ, ਮਾੜਾ ਬਾਹਰ ਹੀ ਕੱਢ ਲਓ ਧਿਆਨ ਨਾਲ ਇਧਰ।
ਲਓ ਜੀ, ਲਓ ਜਨਾਬ।
ਲਓ ਜੀ, ਬਾਹਰ ਕੱਢ ਕੇ ਦੋਸਤੋ ਕੰਨੀ ਵਾਲੇ ਜਿਹੜੇ ਦੰਦ ਖੜੇ ਆ ਜੇ, ਬਾਕੀ ਛੇਕ ਦੇ ਦੰਦ ਬਰਾਬਰ ਕਰ ਗਈ ਆ, ਉਹ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ ਆਪਾਂ।
ਦੇਖੋ ਆ ਵੇਖੋ,
ਆਹ ਵਿਖਾਈ ਬਾਈ, ਆਹ ਲੈ ਕੰਨੀ ਵਾਲੇ ਖੜੇ, ਠੀਕ ਹੈ, ਦੁੱਧ ਦੰਦ ਆ ਕੰਨੀ ਵਾਲੇ।
ਸੂਆ ਇੱਕ ਮਿੰਟ, ਆ ਵੇਖੋ, ਆ ਹਾਂਜੀ,
ਆਹ ਵੇਖੋ ਛੋਟੇ ਦੰਦ ਤੁਹਾਨੂੰ ਦਿਸ ਪੈਣਗੇ, ਖੜ ਜਾਓ ਜੀ ਭਾਈ, ਇਹ ਇਹ ਆਹ ਲਓ ਜੀ, ਠੀਕ ਆ, ਛੋਟਾ ਦੰਦ, ਸਾਈਡਾਂ ਕੰਨੀ ਵਾਲੇ ਅਜੇ ਖੜੇ ਆ, ਛੇਕ ਦੇ ਦੰਦ ਬਰਾਬਰ ਕਰ ਗਈ ਆ।
ਚੱਲ
ਬਾਕੀ ਦੋਸਤੋ ਦੂਜਾ ਸੂਆ ਇਹ ਸੂਈ ਆ, ਕੱਲ ਸਵੇਰ ਦੀ ਸੂਈ ਆ। ਕੱਦ ਕਾਠ ਤੁਸੀਂ ਇਸ ਵੈੜ ਦਾ ਵੇਖ ਕੇ ਚੈੱਕ ਕਰੋ, ਨਵੀਂ ਆ। ਮੈਂ ਪਹਿਲਾਂ ਹਿਸਾਬ ਲਾਇਆ ਸੀ ਦੋਸਤੋ, ਹੋ ਸਕਦਾ ਵੀ ਐਨੀਮਲ ਵੀਰ ਸਤਨਾਮ ਕਹਿੰਦਾ ਵੀ ਹੋ ਸਕਦਾ ਤੀਜੇ ਵੀ ਹੋਵੇ, ਪਰ ਮੈਨੂੰ ਲੱਗਾ ਵੀ ਜਦੋਂ ਕੰਨੀ ਵਾਲੇ ਦੰਦ ਖੜੇ ਆ ਵੀ ਇਹ
ਵੇਖਣ ਲੱਗਦੀ ਜਦੋਂ ਤੇ ਜਦੋਂ।
ਇਹਦਾ ਮੂੰਹ ਪੁੱਟਿਆ ਤੇ ਭਾਜੀ ਵੇਖੋ, ਨਵੀਂ ਵੱਛੀ ਹੈ ਦੇ ਕੱਦ ਹੀ ਜ਼ਿਆਦਾ ਭਾਜੀ ਇਹਦਾ।
ਦੂਜਾ ਸੂਆ ਸੂਈ ਆ, ਠੀਕ ਆ, ਹਨਾ। ਬਾਕੀ ਕੱਦ ਜ਼ਿਆਦਾ ਵੱਡਾ, ਹਾਂ। ਬਾਕੀ ਜਿੰਨੀ ਕੇਅਰ ਚਾਹੀਦੀ ਉਨੀ ਥੋੜੀ ਬਾਦੀ ਕਿਤੇ ਨਾ ਕਿਤੇ ਚਲੋ ਕਈ ਵਾਰ ਪੂਰੀ ਨਹੀਂ ਫੜੀਂਦੀ, ਬਾਕੀ ਵੱਡੀ ਆ
ਹਾਂਜੀ, ਬਾਕੀ ਵੱਛਾ ਵਾਲਾ ਪਲੈਤਾ ਕੁੜੀ ਇਹਦੇ, ਆ ਵੇਖੋ ਕੁਇੰਟਲ ਦਾ ਵੱਛਾ ਹੀ ਦੇਖਦੇ ਆ।
ਆ ਸੂਈ। ਬਾਕੀ ਸੂਸਵਾ ਦੇ ਵਿੱਚ ਤੇ ਆ ਮਗਰ ਵੇਖੋ, ਠੀਕ ਆ ਜੀ। ਤੇ ਮਗਰ ਬੱਚਾ ਵੇਖ ਕੇ ਵੀ ਜਿਹੜਾ ਹੈਰਾਨ ਕਰ ਦੂਗਾ ਵੀ ਕਿੱਡਾ ਵੇਖੋ ਨਿੱਗਰ, ਲੰਮਾ ਲੁੰਮਾ ਪੂਰਾ।
ਹਾਂ ਹਾਂਜੀ,
ਬਾਕੀ ਟੀਕਾ ਕਿਸੇ ਓਨਰ ਨੇ, ਮਾਲਕ ਨੇ ਚਲੋ ਚੰਗਾ ਰਖਾਇਆ ਸੀ, ਮਗਰ ਬੱਚਾ ਚਲੋ ਬੱਚਾ ਆ ਗਿਆ।
ਚੰਗਾ। ਹਾਂਜੀ ਭਰਾ,
ਤੇ ਆਹ ਵੇਖੋ ਬੈਠ ਜੀ ਤੁਸੀਂ, ਠੀਕ ਆ। ਸੋ ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਵੀਰ ਸਤਨਾਮ, ਹੁਣ ਬੌਲੇ ਦੀ ਜੇਕਰ ਆਪਾਂ ਗੱਲ ਕਰੀਏ ਕਿੰਨਾ ਕੁ?
ਬੋਲਾ ਵੀਰ ਜੀ ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਦੀ ਸਟਾਰਟਿੰਗ ਆ ਜੀ।
ਸੋਲਾਂ ਸਤਾਰਾਂ,
ਹਾਂਜੀ, ਮੈਂ ਸਾਫ ਵੱਛੀ ਬਿਲਕੁਲ ਸਵੇਰੇ ਕਰਤੀ ਸੀ, ਇੱਕ ਡੋਕਾ ਨਹੀਂ ਛੱਡਿਆ।
ਠੀਕ ਹੈ ਜੀ।
ਸੋਲਾਂ ਸਤਾਰਾਂ ਕਿਲੋ ਦੀ ਸਟਾਰਟਿੰਗ ਹੋ ਗਈ।
ਲਓ ਜੀ, ਸੋਲਾਂ ਸਤਾਰਾਂ ਕਿਲੋ ਦੀ ਸ਼ੁਰੂਆਤ ਹੋਈ ਆ, ਸਟਾਰਟਿੰਗ ਆ। ਬਾਕੀ ਦੋ ਕੁ ਗੇੜੇ ਕਢਾਈਏ ਆਪਾਂ ਚੰਗੀ ਤਸੱਲੀ ਦੇ ਨਾਲ।
ਦੁੱਧ ਦੁੱਧ ਵੇਖੋ ਜਿਨ੍ਹਾਂ ਤੋਂ ਆਪਾਂ ਲਈ ਆ ਨਾ, ਉਹ ਕਹਿੰਦੇ ਵੀ ਪਹਿਲੇ ਸੂਏ ਅਠਾਈ ਉਨੱਤੀ ਕਿਲੋ ਦੁੱਧ ਚੋਇਆ ਥੱਲੇ।
ਅੱਛਾ ਜੀ,
ਹਾਂਜੀ, ਚਲੋ ਆਪਾਂ ਜ਼ਿਆਦਾ ਨਹੀਂ, ਆਪਾਂ ਪੰਜੀ ਛੱਬੀ ਕਿਲੋ ਹੀ ਦੱਸ ਕੇ ਦੇਣੀ। ਚਲੋ ਭੈਣ ਭਰਾ ਗਾੜੀ ਕੋਈ ਆਪੋ ਆਪਣੀ ਸੇਵਾ ਕਰਕੇ ਭਾਵੇਂ ਜਿੰਨਾ ਮਰਜ਼ੀ ਵੱਧ ਚੋਲੇ।
ਹਾਂ ਹਾਂ ਹਾਂ
ਤੇ ਜਿੱਡਾ ਵਜੂ ਕੱਦ ਕਾਠ ਆ, ਨਸਲ ਆ, ਤੇ ਉਸ ਹਿਸਾਬ ਦੁੱਧ ਨੂੰ ਆਂਦਾ ਕੋਈ ਤੀਹ ਕਿਲੋ।
ਹਾਂ। ਬਾਕੀ ਵਜਨ ਤੇ ਵਜੂਦ ਵੇਖੋ ਦੋਸਤੋ ਤੁਸੀਂ, ਫੁੱਲ ਵੱਡੀ ਚਾਰ ਥਣ, ਇੱਕੋ ਜਿਹਾ ਨਖੇੜ, ਚਾਰ ਥਣ, ਕੋਈ ਕਿਸੇ ਤਰ੍ਹਾਂ ਦਾ ਕੋਈ ਬੱਚਾ ਜਾਂ ਆਪਾਂ ਗੱਲ ਕਹਿ ਲਈਏ ਵੀ ਐਕਸਟਰਾ ਕੋਈ ਥਣ ਫੋੜ ਕੋਈ ਨਜ਼ਰ ਤੁਹਾਨੂੰ ਨਾਲ ਲੱਗੀ ਨਹੀਂ ਆਊਗੀ।
ਹਾਂਜੀ, ਚਵਾ ਪਸਮਾ ਬੜਾ ਸੋਹਣਾ ਲੱਗਾ। ਪੂਰਾ ਨਿੱਗਰ ਚੱਡਾ ਪੱਟਾਂ ਦੇ ਵਿੱਚ,
ਚਾਰ ਥਣ। ਲਓ ਜੀ,
ਕੋਈ ਟੁੱਟਵਾ ਚੱਡਾ ਨਹੀਂ ਹੈ, ਨਿੱਗਰ।
ਹਾਂ, ਸੋ ਵੱਡਾ ਜਿਹੜਾ ਦੋਸਤੋ ਬਲੈਡਰ ਬੰਨੀ ਖੜੀ ਹੈ ਕਰਮਾਂ ਵਾਲੀ। ਬਾਕੀ ਦੁੱਧ ਸੋਹਣਾ ਭਰਾ ਦੂਗੀ, ਵੀਹ ਤੋਂ ਪੱਚੀ ਪੱਚੀ ਦਰਮਿਆਨ ਤਾਂ ਨਾਰਮਲ ਚਵਾ ਦੂ। ਅੱਗੇ ਵੀਰਾਂ ਦਾ ਵੀ ਕਿਸੇ ਦੀ ਚੰਗੀ ਸੇਵਾ ਡਿਪੈਂਡ ਕਰਦੀ ਆ, ਕੋਈ ਚੰਗੀ ਸੇਵਾ ਕਰ ਲਓਗੇ ਤੇ ਦੁੱਧ ਵਧੇਰੇ ਲੈ ਸਕਦੇ ਜੇ, ਜਿੱਡੀ ਨਸਲ ਬਰੀਡ ਆ, ਕੱਦ ਬਹੁਤ ਵੱਡਾ, ਠੀਕ ਆ। ਤੇ ਅੱਛਾ ਵੀਰ ਸਤਨਾਮ, ਇਹ ਵੱਛੀ ਕਿੰਨੇ ਦੀ ਬੈਠ ਦੇ ਦੇਣੀ ਫਿਰ?
ਵੇਖੋ ਹੁਣ ਤੁਹਾਡੇ ਕੋਲ ਨਾ ਕਰਾਈਏ ਮੁੱਲ ਭਲਾ ਦਾ, ਤੁਹਾਡੇ ਕੋਲ ਨਾ ਕਰਾਈਏ।
ਹੈ ਨਹੀਂ, ਫੇਰ ਵੀ ਤੁਹਾਡਾ ਭਾਅ ਪੜਦਾ, ਤੁਸੀਂ ਦੱਸੋ, ਆਪਾਂ ਜਿੰਨਾ ਵੀ ਹੋ ਸਕਦਾ ਕਰ ਦਾਂਗੇ ਵਿੱਚੋਂ।
ਵੀਰ ਜੀ ਵੱਛੀ ਤੇ ਆ ਪਚਾਸੀ ਹਜ਼ਾਰ ਰੁਪਏ ਜਿਸ ਨਾਲ ਕੰਮ ਚੱਲਣ ਡਿਆ ਹੈ ਕਿ ਨਹੀਂ?
ਆ
ਚਲੋ ਆਪਾਂ ਉਹ ਕੰਮ ਨਹੀਂ, ਮੁੱਲ ਇਹਦਾ ਸੱਤਰ ਹਜ਼ਾਰ ਰੁਪਈਆ, ਦੋ ਛੱਡ ਦਾਂਗੇ ਜੀ।
ਆ ਲੈ ਵੀ
ਭਾਵੇਂ ਕੋਈ ਭੈਣ ਭਰਾ ਖੜ ਕੇ ਵੱਛੀ ਵੇਚ ਲੈ, ਪਚਾਸੀ ਹਜ਼ਾਰ ਦੀ ਵੱਛੀ ਜੀ, ਹੈ ਕਿ ਨਹੀਂ?
ਸਹੀ ਹੈ ਜੀ,
ਪਰ ਏਡੀ ਵੱਛੀ ਨਾ ਸੰਧੂ ਸਾਹਿਬ, ਏਡੀ ਵੱਛੀ ਆਖਣ ਦੀ ਗੱਲ ਨਹੀਂ, ਸਾਹਮਣੀ ਬੜੀ ਔਖੀ ਹੈ।
ਆ
ਸਾਂਭਣੀ ਔਖੀ ਹੈ,
ਆ
ਹਾਂ,
ਬਿਲਕੁਲ ਜੀ ਬਿਲਕੁਲ।
ਫੇਰ
ਵੱਛੀ ਹੈਗੀ ਚੀਜ਼ ਆ ਜੀ।
ਆਪਾਂ ਆਪਾਂ ਇਹ ਗੱਲ ਮੁੱਕਰ ਨਹੀਂ ਸਕਦੇ ਵੀ ਅੱਗੋਂ ਘਰ ਖਵਾਇਆ ਕਿਸੇ ਵੀਰ ਨੇ ਵੀ ਐਡਾ
ਫੇਸ ਵੇਖੋ ਕਿੱਡਾ ਸੋਹਣਾ ਫੇਰ ਹੀ ਆ ਜੀ।
ਬਿਲਕੁਲ ਜੀ ਬਿਲਕੁਲ।
ਪਸ਼ੂ ਇਹਨੇ ਤੇ ਹੱਡ ਨਿਕਲੇ ਹੋਣੇ ਸੀਗੇ।
ਹਾਂਜੀ ਹਾਂ, ਵਜਨ ਵੀ ਪੂਰਾ, ਬਾਕੀ ਕੱਦ ਕੇ ਚੰਗੇ ਟੀਕੇ ਟੂਕੇ ਦੀ ਕਿੱਡਾ ਵੱਡਾ ਕੱਦ ਆ।
ਹਾਂ ਹਾਂ, ਬਾਕੀ ਦੋਸਤੋ ਇੱਕ ਵਾਰੀ ਫੇਸ ਫੇਰ ਵੇਖ ਲਓ। ਬਾਕੀ ਰੇਟ ਬੜਾ ਜਾਇਜ਼ ਵੀਰ ਨੇ ਕੀਤਾ ਵੈਸੇ ਸਤਨਾਮ ਨੇ, ਸੱਤਰ ਬਾਈ
ਸੱਤਰ ਦੇ ਵਿੱਚ ਦੋ ਛੱਡ ਦਾਂਗੇ।
ਸੱਤਰ ਚੋਂ ਵੀ ਦੋ ਲੈ ਵੀ, ਠੀਕ ਆ, ਸੱਤਰ ਚੋਂ ਵੀ ਦੋ ਛੱਡਿਆ ਜਾਊਗਾ।
ਆ ਵੱਛੀ ਪਚਾਸੀ ਦੀ ਜੀ,
ਤੇ ਬਾਕੀ ਮੈਲਾ ਮੂਲਾ ਵੀ ਦੋਸਤੋ ਉਸੇ ਤਰ੍ਹਾਂ ਲੱਗਾ ਕੋਈ ਵੀਰ ਗਲਤੀ
ਕੱਲ ਸਵੇਰ ਦੀ ਸੂਈ, ਜੇਰ ਜੂਰ ਆਇਆ, ਓਕੇ ਰਿਪੋਰਟ ਆ ਜੀ।
ਆਏ ਜੀ ਕੱਲ
ਆ ਲਓ, ਠੀਕ ਆ, ਮੈਲਾ ਮੂਲਾ ਉਸੇ ਤਰ੍ਹਾਂ ਲੱਗਾ, ਜੇਰ ਜੂਰ ਕੱਲ ਹੀ ਪੈ ਗਈ ਆ। ਤੇ ਫਿਲਹਾਲ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ।
ਨਿੱਗਰ ਚੱਡਾ, ਹਰਾ ਪੱਟਾ, ਫਾੜੀ ਵਾਲਾ ਚੱਡਾ ਵੇਖੋ।
ਬਾਕੀ ਸੀਲੀਆਂ ਸੂਲੀਆਂ ਵੇਖੋ।
ਹਾਂ
ਲੈ ਵੀ ਸੱਤਰ ਤੋਂ ਦੋ ਹਜ਼ਾਰ ਅਠਾਹਠ ਹਜ਼ਾਰ ਦੀ ਮਿਲ ਜੂਗੀ।
ਛੱਤ ਛਾਂ ਦੇ ਦਾਂਗੇ ਜੀ। ਉਹ ਆਪਾਂ ਉਹਦਾ ਨਾਲ ਪਿਛਲੀ ਵੀਡੀਓ ਸੱਤਰ ਦੀ ਵਿੱਚ ਉਹਦੇ ਛੋਟੀ ਉਹਨੂੰ ਜ਼ਿਆਦਾ ਚਲੋ, ਪਰ ਇਹ ਨੀ ਗਾ ਮਤਲਬ ਜੇ ਆਪ ਰੋਕਣਾ ਮਿਲਿਆ ਤੇ ਅਗਲੇ ਗਾੜੀ ਭੈਣ ਭਰਾ ਲੀੜੇ ਨੀ ਲਾਉਣੇ।
ਲੈ ਵੀ ਅੱਗੇ ਵੀਰ, ਹਾਂ ਬਸ
ਵੇਖੋ ਉਦੋਂ ਮਹਾਰਾਜ ਦੀ ਕਿਰਪਾ ਨੌ ਵੇਚੀਆਂ, ਦੋ ਆਪਣੀਆਂ ਉਦਾਂ ਗਈਆਂ ਜੀ ਲੁਧਿਆਣੇ ਦੇ ਬੰਦੇ ਖੜੀਆਂ ਵੀਡੀਓ ਤੋਂ ਵੇਖ ਰਹੇ ਇਹ ਮਤਲਬ।
ਹਾਂ। ਗੱਲ ਸਤਨਾਮ ਭਾਈ ਇਹ ਆ ਵੀ ਚਲੋ ਕੋਈ ਵਪਾਰੀ ਵੀਰ ਵੀ ਲੈ ਕੇ ਜਾਂਦਾ, ਕੋਈ ਚਾਰ ਪੈਸੇ ਉਹਨੂੰ ਦੇ ਦੇ, ਫਿਰ ਸਵਾਦ ਆਉਂਦਾ ਵੀ ਦੋ ਤਿੰਨ ਥਾਈਂ ਚੌਥੇ ਅੱਡੇ ਤੇ ਪਸ਼ੂ ਜਾ ਕੇ ਵਿਕੇ।
ਹਾਂਜੀ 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 ਵੀ ਹਾਂਜੀ ਹਾਂਜੀ ਨਹੀਂ ਇਹਨਾਂ ਹੋਣਾ ਵੀਰ ਜੀ, ਚਲੋ ਮਾਲ ਵੀ ਕੀ ਨਾ।
ਅੱਗੇ ਅੱਗੇ ਆ ਗਈ ਆਪਣੇ ਕੋਲ ਜਰਸੀ ਸਾਹੀਵਾਲ ਹੈ ਨਾ,
ਹਾਂਜੀ ਇਹ ਪਰਸੋਂ ਸਵੇਰ ਦੀ ਸੂਈ ਜੀ।
ਇਹ ਵੀ ਸੂਈ ਆ।
ਹਾਂਜੀ ਇਹਦੇ ਮਗਰ ਬੱਚਾ
ਲਓ ਵੀ ਇਹ ਵੀ ਪਰਸੋਂ ਦੀ ਦੋਸਤੋ ਸੂਈ ਆ, ਮਗਰ ਬੱਚਾ ਇਹਦਾ ਵੀ ਦੂਜਾ ਸੂਆ ਵੀਰ ਦੱਸ ਰਿਹਾ।
ਦੂਜਾ ਸੂਆ ਜੀ।
ਬਾਕੀ ਚੱਡੇ ਚੁੱਡੇ ਵਾਲੇ ਪਾਸਿਓਂ ਕਰਮ ਵਾਲੀ ਇਹ ਵੀ ਪੂਰੀ ਖਰੀ ਆ। ਲਿਆਓ ਕੋਈ ਨਹੀਂ, ਕੱਢ ਦੋ ਬਾਹਰ ਵੀਰੇ, ਕੋਈ ਨਹੀਂ, ਬੱਚੇ ਤੇ ਲੈ ਚਲੋ, ਬੱਚੇ ਤਾਜੀ ਸੂਈ ਕਰਕੇ ਨਾ ਬੱਚੇ ਤੇ ਪਸ਼ੂ ਇੱਕ ਵਾਰੀ ਜਾਂਦਾ ਹੀ ਹੈ ਨਾ, ਖਿੱਚ ਤਾਂ ਕਰਦਾ ਹੀ ਆ।
ਹਾਂਜੀ
ਆ ਲੈ ਚਲੋ ਬੱਚੇ ਤੇ, ਆ ਲਾਲ ਬੱਚਾ ਇਹਦਾ ਬੱਚਾ ਜੀ।
ਚੁੱਕ ਕੇ ਠਾ ਦੇ ਬੱਚਾ ਨੂੰ ਵਿਖਾ ਦੇ ਨਾੜੂ ਨੂੰ। ਅੱਲਾ ਬੱਚਾ ਪਿਓਰ ਸਾਹੀਵਾਲ ਦਾ ਕੁੜੀ ਦਾ।
ਲਓ ਜੀ, ਨਾੜੂ ਨਾਲ ਆ ਬੱਚੇ ਦੇ,
ਹਾਂ ਗਿੱਲਾ ਨਾੜੂ ਵਾਲੀ
ਆਈ ਉਦਾਂ ਤੇ ਇਦਾਂ ਜਿੱਦਾਂ ਮਰਜ਼ੀ ਕਰ।
ਲੈ
ਚਵਾ ਪਸਮਾ ਬਹੁਤ ਸੋਹਣਾ, ਠੰਡੀ ਬੜੀ ਆ, ਕੋਈ ਇਹਨੂੰ ਲੱਤ ਪੁੱਟਣ ਦਾ ਨਹੀਂ ਜੀ ਪਤਾ ਕਰਵਾਏ।
ਠੀਕ ਹੈ ਜੀ। ਲਓ ਜੀ, ਬਾਕੀ ਵੇਖੋ ਦੋਸਤੋ ਨਿੱਗਰ ਆ ਪੂਰੀ, ਵਜਨ ਵਜਨ ਪੂਰਾ ਇਸ ਵੈਟ ਦਾ, ਠੀਕ ਆ।
ਚੱਲ ਚੱਲ
ਦੂਜਾ ਸੂਆ ਤੇ ਬੋਲਾ ਇਹਦੇ ਥੱਲੇ ਕਿੰਨਾ ਦੱਸਿਆ ਜੇ?
ਇਹਦੇ ਵੀਰ ਜੀ ਮਾਰਾ ਸੁੱਖ ਰੱਖੇ ਮੇਰੇ ਹਿਸਾਬ ਨਾਲ ਤੇ ਅਠਾਰਾਂ ਕਿਲੋ ਹੀ ਹੋਊਗਾ।
ਅੱਛਾ ਜੀ,
ਹਾਂਜੀ ਸਟਾਰਟਿੰਗ ਬੜੀ ਚੰਗੀ ਵੱਛੀ ਦੀ ਇਹਦੀ,
ਲਓ ਜੀ ਸਟਾਰਟਿੰਗ ਜਿਹੜੀ ਵੀਰਾਂ ਦਾ ਵੀ ਅਠਾਰਾਂ ਕਿਲੋ ਆ। ਹਲ ਘੁਮਾ ਦਿਓ, ਹੋਰ ਘੁਮਾ ਦਿਓ ਜੀ, ਠੀਕ ਆ। ਕੋਈ ਰੀਜਨਲ ਮੇਰਾ ਵੀਰ ਇੱਕ ਵਾਰੀ ਤਸੱਲੀ ਨਾਲ ਵੇਖ ਲਿਓ ਆਪਣਾ ਐਨੀਮਲ। ਚਾਰ ਥਣ ਮੋਟੇ ਥਣ ਆ ਦੋਸਤੋ, ਠੀਕ ਆ ਜੀ, ਰੁੱਗ ਰੁੱਗ ਦਾ ਥਣ।
ਬਣਦੀ ਬੁਣਦੀ ਅੱਧਾ ਹੀ ਤੋੜ ਦੇਣੀ ਕਰਮ ਵਾਲੀ।
ਬਾਕੀ ਬੋਲੇ ਤੋਂ ਸਾਫ਼ ਹੋ ਗਈ ਮਾਰਨਿੰਗ ਅੱਜ
ਸਾਫ ਹੈ ਵੀਰ ਜੀ, ਸਾਫ ਹੈ, ਮੰਨ ਲਓ ਤੀਜੇ ਡੰਗ ਡੰਗਰ ਸਾਫ ਕਰ, ਸਾਫ ਤੋਂ ਨਹੀਂ ਕਦੀ ਰੋਕਿਆ ਮੈਂ ਸਾਫ।
ਆ, ਗਰਮੀ ਦਾ ਸਮਾਂ ਬਿਲਕੁਲ।
ਹਾਂਜੀ, ਕਿਉਂ ਗਰਮੀ ਬੜੀ, ਗਾਈ ਨਾਲ ਜਿੰਨੀ ਸਾਫ ਕਰੀ ਉਨੀ ਬਣਦੀ ਹੈ, ਸਾਫ ਕੱਲ ਹੀ ਕਰਦੇ ਆਹ।
ਹਾਂ
ਤੁਹਾਨੂੰ ਪਤਾ ਲੱਗਣ ਨਹੀਂ ਡਿਆ ਇਸ ਵਾਰ ਮੈਂ ਡੱਕੀ ਖਲੋਤੀ ਐ ਡਟੀ ਕੋਈ ਹੁਣੇ ਬੱਚਾ ਲਾਓ ਐ ਪਸਮਾ ਬਣਾਉਗੀ ਤੇ ਗੱਲਾਂ ਹੀ ਕਰ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਸਤਨਾਮ ਭਾਈ, ਵੈਸੇ ਦੁੱਧ ਭਰਾਉਣਾ ਚਾਹੀਦਾ ਕਿੰਨਾ ਕਿਲੋ ਵੈਸੇ?
ਦੁੱਧ ਵੀਰ ਜੀ ਉਹ ਜਿੰਨਾਂ ਤੋਂ ਆਪਾਂ ਲਈ ਆ ਨਾ, ਚਲੋ ਅਗਲਾ ਤੇ ਵੇਚਣ ਦਾ ਕਰਕੇ ਕੋਈ ਆਖਦਾ, ਕਈ ਬੰਦੇ ਸੱਚੇ ਵੀ ਬਹੁਤ ਆ, ਉਹ ਆਂਦੇ ਵੀ ਅਸੀਂ ਪੰਜੀ ਛੱਬੀ ਕਿਲੋ ਦੁੱਧ ਚੋਇਆ, ਤੇ ਪੰਜੀ ਛੱਬੀ ਕਿਲੋ ਵੀਰ ਜੀ ਦੁੱਧ ਨੂੰ ਆਂਦਾ ਵੀ ਕੁਛ ਨਹੀਂ ਜੀ ਏਡੀ ਬਸ਼ੀ ਨੂੰ।
ਹਾਂ ਹਾਂ
ਜਿਸ ਨਾਲ ਸਟਾਰਟਿੰਗ ਕੀਤੀ ਨੇ ਪੰਜੀ, ਹਾਂਜੀ, ਹੁਣ ਅਠਾਰਾਂ ਕਿਲੋ ਆ ਜੀ।
ਆ ਤੁਸੀਂ ਅੱਜ ਦੱਸਣ ਡਏ ਵੀ ਅੱਜ ਹੀ ਅੱਜ ਹੀ ਅਠਾਰਾਂ ਕਿਲੋ ਆਂਦੇ ਪਏ ਜੀ ਬੌਲੇ ਤੇ।
ਹਾਂਜੀ ਹਾਂਜੀ, ਅੱਜ ਤੀਜਾ ਦਿਨ ਹੋਇਆ ਹਲੇ।
ਠੀਕ।
ਬਾਕੀ ਚਾਰੂ ਬਹੁਤ ਚਵਾ ਬਣਾਵਾ ਬੜਾ।
ਲਓ ਦੋਸਤੋ, ਵੈਸੇ ਵੀਹ ਤੋਂ ਪਲੱਸ ਜਿੰਨਾ ਮਰਜ਼ੀ ਕੋਈ ਵੀਰ ਦੁੱਧ ਚੋਲੇ, ਠੀਕ ਆ ਜੀ, ਵੀਹ ਤੋਂ ਪਲੱਸ ਹੀ ਚਵਾ ਦੂ ਕਰਮ ਵਾਲੀ।
ਹਾਂਜੀ, ਆ ਪਲੱਸ ਪਲੱਸ ਲਈ ਆ।
ਤੇ ਬਾਕੀ ਹਵਾਨਾ ਲੇਵਾ ਬੜਾ ਸਾਫ ਸੁਥਰਾ ਹੈ। ਤੇ ਥੋੜਾ ਜਿਹਾ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਈਏ ਆਪਾਂ। ਆਹ ਲਓ ਜੀ, ਠੀਕ ਹੈ। ਸੋ ਥਣਾ ਥਣਾ ਦੀ ਵੇਖੋ, ਪੂਰਾ ਹੱਥੀ ਚਵਾਈ ਦਾ ਥਣ।
ਫਿਰ ਇਸ ਤਰ੍ਹਾਂ ਚੱਲਦੀ ਜਿਸ ਤਰ੍ਹਾਂ ਕਰਮਾਂ ਦੀ ਮੋਟਰ ਚੱਲ ਪੈਂਦੀ ਕਿ ਨਹੀਂ, ਏਦਾਂ ਚੱਲਦੀ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਤੇ ਚੋਣ ਜਾਣ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਵੇਖਣ ਤੇ ਨਹੀਂ ਕੋਈ ਭੂਰ ਕਿਸੇ ਤਰ੍ਹਾਂ ਦਾ ਕੋਈ ਨਹੀਂ?
ਨਾ ਵੀਰ ਜੀ ਚਵਾ ਤੇ ਗੱਲਾਂ ਹੀ ਛੱਡ ਦੋ, ਤੇ ਆੜੇ ਆੜੀ ਮੋਟੀ ਧਾਰ ਪੈਂਦੀ, ਫਿਰ ਇੱਕੇ ਨਾਲ ਪਸਮਾ ਸਾਰਾ, ਇਹ ਨੀ ਵੀ ਡੋਕਾ ਡੋਕਾ ਤੁਰੀ ਜਾਊ।
ਅੱਛਾ ਅੱਛਾ ਠੀਕ ਹੈ,
ਭਾਵੇਂ ਬੱਚੇ ਨੂੰ ਬਹਾ ਦੋ, ਭਾਵੇਂ ਕੋਈ ਭੈਣ ਭਰਾ ਚੋਲੇ, ਜਿੱਦਾਂ ਮਰਜ਼ੀ ਕੋਈ।
ਇਹ ਪੂਰੀ ਟਿਕ ਕੇ ਮਿਲਦੀ।
ਠੰਡੀ ਠੰਡੀ, ਲੱਤ ਨਹੀਂ ਪੁੱਟਦੀ ਇੱਥੇ, ਇੱਕ ਰਾਂ ਕਰਤੀ ਕਰਤੀ ਬਸ।
ਠੀਕ ਹੈ ਜੀ।
ਹਾਂਜੀ,
ਅੱਛਾ, ਇਹਦਾ ਮੁੱਲ ਫਿਰ ਕੀ ਕਰਦੇ ਆ?
ਮੁੱਲ ਵੀਰ ਜੀ ਜਿਸ ਹਿਸਾਬ ਨਾਲ ਗਰਮੀ ਗੁਰਮੀ ਵਾਲੀ ਭਾਵੇਂ ਸੱਤਰ ਬਹੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਆ ਪੈਂਹਠ ਦੀ।
ਹਾਂਜੀ, ਮੁੱਲ ਆਪਾਂ ਵੱਧ ਨਹੀਂ ਕਰਨੇ, ਮਾਲ ਜਿਸ ਹਿਸਾਬ ਨਾਲ ਲਿਆ ਉਸੇ ਹਿਸਾਬ ਨਾਲ ਦੇਣਾ ਜੀ। ਬੱਚੀ ਸੱਤਰ ਹਜ਼ਾਰ, ਵਜਨ ਵੀ ਪੂਰਾ ਵੇਖੋ, ਵਜਨ ਲੋਡ ਵਾਲੀ ਆ।
ਠੀਕ ਹੈ ਜੀ, ਠੀਕ ਹੈ। ਹੂੰ ਲਓ ਵੀ ਭਰਾਵੋ, ਵੈਸੇ ਵਜਨ ਵਜੂਦ ਪੂਰਾ ਕਰਮ ਵਾਲੀ ਦਾ, ਬਾਕੀ ਸਫਾਈਆਂ ਸਫਾਈਆਂ ਪੂਰੀਆਂ ਨੇ, ਹਵਾਨੇ ਲੇਵੇ ਦੀ ਪੂਰੀ ਸਫਾਈ ਆ, ਤੇ ਬਾਕੀ ਦੁੱਧ ਸੋਹਣਾ ਚਵਾਉਣ ਵਾਲੀ ਆ। ਪੈਂਹਠ ਹਜ਼ਾਰ ਦੇ ਵਿੱਚ ਮਿਲ ਜੂਗੀ, ਚੰਗੀ ਸੇਵਾ ਕਰ ਲਓਗੇ।
ਹਾਂਜੀ
ਬਾਕੀ ਕੱਦ ਵੱਡਾ, ਇੱਕ ਪਹਿਲੇ ਨੰਬਰ ਤੇ ਵੱਡੀ ਵੈੜ ਦਿਖਾਈ, ਉਹਦੇ ਬਰਾਬਰ ਖੜੀ ਤੁਸੀਂ ਜੱਜਮੈਂਟ ਕਰ ਹੀ ਲਾਉਂਗੇ, ਠੀਕ ਆ। ਵੱਡੀਆਂ ਵੈੜਾਂ ਦੇ ਵਿੱਚ ਵੀ ਤੁਸੀਂ ਇਹਦੀ ਗਿਣਤੀ ਕਰ ਲਓਗੇ। ਇੱਕ ਇਹ ਗੱਭਣ ਆ ਕੇ ਨਾਗਾ ਆਪਣੇ ਕੋਲ ਦੋ ਜਿਹੜੇ ਲਾਸਟ ਵਿੱਚ ਦੋਸਤੋ ਦਿਖਾਉਣੇ ਆ, ਦੋਵੇਂ ਗੱਭਣ ਵੈੜਾਂ ਨੇ, ਠੀਕ ਆ।
ਹਾਂ ਹਾਂਜੀ, ਦੋ ਗੱਭਣਾਂ ਆ ਗਈਆਂ ਜੀ।
ਇਹ ਕਿੰਨੇ ਕੁ ਦਿਨ ਵੀਰ ਲੈਂਦੀ ਆ?
ਇਹ ਤਿਆਰ ਹੀ ਆ ਜੀ, ਇੱਕ ਦੋ ਦਿਨ ਲੈ ਜੂ ਵੱਧ ਤੋਂ ਵੱਧ, ਤਿਆਰ ਹੀ ਖਲੋਤੀ।
ਅੱਛਾ ਜੀ,
ਇਹ ਕੱਲ ਦੀ ਆਈ ਆਪਣੇ ਕੋਲ, ਆਹ ਬੱਚੀ ਹੁਣੇ ਆਈ ਹਲੇ, ਦਸ ਪੰਦਰਾਂ ਮਿੰਟ ਹੀ ਹੋਏ ਆ, ਆਹੀ ਕਾਲੀ ਪੈ ਗਈ।
ਠੀਕ ਆ ਜੀ। ਹਾਂ ਸੂਬਿਆਂ ਦੇ ਵੀਰ ਸੱਤੇ ਫਿਰ ਕਿੰਨੀ ਹੋ ਗਈ? ਤੀਜਾ ਕੇ ਤੀਜਾ ਲਿਆਓ ਜੀ, ਤੀਜਾ ਸੂਆ ਦੋਸਤੋ।
ਤੇ ਜਾਊਗਾ ਜੀ ਤੇ ਜਾ। ਹਾਂ ਜੀ,
ਕੱਢ ਜੇ ਤਾਂ ਦੋ ਦਿਨ ਦਿਹਾੜੀ ਡੰਗ, ਦੋ ਦਿਨ ਪਸ਼ੂ ਤਿੰਨ ਦਿਨ ਕੱਢ ਵੀ ਜਾਵੇ।
ਕੱਢ ਜਾਣੀ ਕੱਲ ਦੀ ਆਈ, ਦਿਲ ਦੁਲ ਧਰਿਆ ਪੂਰਾ, ਬਾਕੀ ਬਣੀ ਬਹੁਤ ਹਾਲੇ ਉਹਨੇ ਬਣ ਜਾਣਾ, ਕਰਮਾਂ ਦੀ ਬੜੀ ਬਣ ਜਾਣੀ।
ਆਹ ਦੇਖੋ ਜੀ, ਠੀਕ ਆ।
ਉਨੀ ਅਗਲੇ ਪਾਸੇ, ਉਨੀ ਮਗਲੇ ਪਾਸੇ,
ਆ ਆਹ ਲਓ ਜੀ, ਠੀਕ ਆ। ਇੱਕ ਰੰਗ ਬਲੈਕ, ਠੀਕ ਆ। ਤੇ ਤੀਜਾ ਸੂਆ ਇਹ ਗਾਂ ਦੋਸਤੋ ਸੂਣੀ ਆ। ਬਾਕੀ ਥਣ ਲੰਬੇ ਆ ਪੂਰੇ, ਚਾਰੇ ਥਣ ਤੁਸੀਂ ਵੇਖੋ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਸਾਈਜ਼ ਵਿੱਚ, ਠੀਕ ਆ।
ਤੇ ਪਣ ਬੜੀ ਪੋਲੀ ਆ।
ਫਾੜੀ ਵਾਲਾ ਚੱਡਾ, ਤੇ ਕੋਈ ਦੋ ਦਿਨ ਦਿਹਾੜੀ ਡੰਗ ਦੋ ਦਿਨ ਕੱਢ ਵੀ ਸਕਦੀ ਹੈ, ਠੀਕ ਆ। ਤੇ ਆਹ ਲਓ ਜੀ,
ਬਾਕੀ ਠੰਡੀ ਆ, ਕੋਈ ਇਹਨੂੰ ਉਹੋ ਜਿਹੀ ਗਰਮ ਨਹੀਂ, ਜਿੱਦਾਂ ਮਰਜ਼ੀ ਹੱਥ ਪਲਾ ਫੇਰੀ ਜਾਓ।
ਹਾਂ,
ਤੇ ਚੱਪਣ ਤਾਂ ਆਪਣੇ ਐ ਭੋਲ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ ਵੀਰ ਸਤਨਾਮ, ਫਿਰ ਇਹ ਕਿੱਥੋਂ ਕੁ ਤੱਕ ਹਾਣ ਆਉਂਦੀ ਹੈ?
ਮੁੱਲ ਵੀਰ ਜੀ ਵੱਛੀ ਦਾ ਪੰਜਾਹ ਹਜ਼ਾਰ ਦੀ ਵੱਛੀ ਆ ਜੀ, ਪਰ ਆਪਾਂ ਤਿੰਨ ਛੱਡ ਦਾਂਗੇ, ਸੰਤਾਲੀ ਦੇ ਦਾਂਗੇ।
ਆ ਸੰਤਾਲੀ ਦੀ। ਠੀਕ ਹੈ ਜੀ।
ਹਾਂਜੀ, ਹੋਰ ਕਰਦਾ ਕੋਈ ਛੋਟ ਛਾੜ ਕਰਦਾ ਕਾ ਕੋਈ ਨਹੀਂ ਕਰਦਾ।
ਚਲੋ ਹੋਰ ਕਰਦੇ ਆਏ ਗਏ ਦਾ ਕੋਈ ਦੂਰ ਨੇੜੋਂ ਸਫ਼ਰ ਸੁਫਰ ਦਾ ਵੀਰਾਂ ਨੂੰ ਬਹੁਤਾਂ ਨੂੰ ਤੰਗੀ ਆਉਂਦੀ ਵੀ ਸਫ਼ਰ 'ਚ ਪੈਸੇ ਖਰਚ ਜ਼ਿਆਦੇ ਆ ਜਾਂਦੇ
ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਭਰਨ ਵਾਲੀ ਆ, ਬਾਕੀ ਗਰਮੀ ਵਾਲੀ ਆ।
ਆ।
ਹਾਂਜੀ,
ਲਓ ਵੀ ਭਰਾਵੋ, ਸੰਤਾਲੀ ਹਜ਼ਾਰ ਦੀ ਇਹ ਹੋ ਜਾਊਗੀ, ਵਿੱਚੋਂ ਹੋਰ ਵੀ ਹੋ ਜਾਊਗਾ ਮਾਨਤਾਨ। ਆਓ ਆਪਣਾ ਸੌਦਾ ਕਰੋ ਤੁਸੀਂ।
ਕਰਦਾ ਕੋਈ ਨਹੀਂ, ਛੋਟ ਕਰਦਾ। ਵੱਛੀ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਗਾਈ ਜੀ।
ਬਿਲਕੁਲ ਬਿਲਕੁਲ। ਬਾਕੀ ਚੱਡੇ ਤੋਂ ਪਤਾ ਲੱਗਣ ਡਿਆ, ਦਿਸੀ ਜਾਂਦਾ ਵੇਖੋ।
ਹਾਂਜੀ ਹਾਂਜੀ,
ਤੇ ਇੱਕ ਲਾਸਟ ਵਿੱਚ ਜਿਹੜਾ ਆਪਣੇ ਕੋਲ ਨਾਗ ਹੈਗਾ ਵੀ ਕੱਢ ਲਈਏ ਪ੍ਰਤਾਪ, ਬਾਹਰ ਹੀ ਕੱਢ ਲਈਏ।
ਇਹ ਵੀ ਸ਼ਾਹੀ ਵਾਲ ਦਾ ਤੋਹਫਾ ਜੀ।
ਲਓ ਜੀ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਨਗੀਨਾ ਦਿਖਾਉਣੇ ਆ।
ਆਹ ਕਰ ਦੇ, ਖੋਲ ਦੇ।
ਵੈਸੇ ਵੀ ਹੈ ਤਿਆਰੀ ਵਾਲੀ ਆ।
ਇਹਨੇ ਵੀਰ ਜੀ ਦੇਣਾ ਵੱਛੀ ਨੇ ਲੈ ਜਾਣੀ ਉਤਰਾ ਨਾ, ਹੁਣ ਆਈ ਕਰਕੇ ਕਾਲੀ ਕੁਲੀ ਭਾਵੇਂ ਦਿਹਾੜੀ ਕੱਢ ਜੇ, ਜੇ ਸੂਹ ਹੀ ਪਊ ਤੇ ਕੋਈ ਨਹੀਂ, ਸੂ ਕੇ ਬਣ ਜੂਗੀ।
ਆ
ਹੁਣੇ ਆਈ ਹਲੇ ਇਹਨੂੰ ਅੱਧਾ ਘੰਟਾ ਹਾਲ ਤੇ ਉਹ ਕਰਨ ਦੀ ਉੱਪਰ ਆਇਆ।
ਠੀਕ ਹੈ ਜੀ।
ਹਾਂ, ਠੰਡੀ ਠੰਡੀ ਬੜੀ ਆ ਇਹਨੂੰ।
ਲਓ ਜੀ,
ਦੂਜਾ ਸੂਆ ਖਾਸ ਹੀ ਦੂਜਾ ਸੂਆ, ਵਜਨ ਪੂਰਾ ਵੇਖੋ, ਇਹਨੇ ਭਾਰੇ ਨੇ ਖਾਧਾ ਕੋਈ ਨਹੀਂ ਹਜੇ ਤੱਕ।
ਸੂਆ ਦੂਜਾ। ਲਓ ਜੀ, ਦੂਜਾ ਸੂਆ, ਠੀਕ ਹੈ। ਹੂੰ
ਇੱਧਰ ਦੇਖੋ, ਤਾਂ ਹੱਥ ਵੇਖ, ਡੱਕ ਡੱਕ ਮਰ ਗਈ। ਇਹ ਦੇਖੋ, ਇਹ ਨੀ ਵੀ ਸ਼ਾਹੀ ਆ ਲੱਤ ਮਾਰੂ ਘੁਮਾ ਕੇ, ਉਹ ਕੰਮ ਨਹੀਂ।
ਹਾਂ, ਥਣ ਥੁਣ ਬੜੇ ਵਧੀਆ।
ਬੰਦੇ ਵੀ ਬੜੇ ਜਿੰਨਾਂ ਤੋਂ ਲਈ ਨਾ ਘਰੋਂ, ਆਪਣਾ ਮਾਲ ਸਾਰਾ ਘਰਾਂ ਹੋਇਆ, ਕੋਈ ਐਡੇ ਏਡੇ ਤੋਂ ਮਾਲ ਨਹੀਂ ਆਇਆ।
ਹਾਂ,
ਬੰਦੇ ਬੜੇ ਪੱਧਰ ਸੀ, ਉਹਦੇ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਚ ਹੋਇਆ।
ਨੋਕ ਵਾਲਾ ਥਣ ਹੈ।
ਹਾਂ
ਲਿਆਓ ਜੀ। ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਚੰਗੀ ਆ, ਠੀਕ ਆ ਜੀ।
ਹਾਂਜੀ
ਤੇ ਬਲੈਕ ਤੇ ਬਰਾਊਨ ਥੋੜਾ ਕੰਬੀਨੇਸ਼ਨ ਜਾਂ ਕਲਰ ਦਾ। ਬਾਕੀ ਥਣ ਚੱਡੇ ਦੀ ਵੈਸੇ ਸਾਫ ਸੁਥਰੀ ਆ ਦੋਸਤੋ, ਢਿੱਲ ਢੁੱਲ ਦਰਸਾ ਰਹੀ ਹੈ ਵੀ ਤਕਰੀਬਨ ਲੈ ਜਾਏ ਤੇ ਕੋਈ ਦੋ ਦੇ ਵੀ ਭਾਵੇਂ ਤਿੰਨ ਲੈ ਜੇ, ਚਾਰ ਲੈ ਜੇ, ਪਸ਼ੂ ਜੀ ਧਰ ਗਿਆ ਤੇ ਕੋਈ ਦੋ ਦਿਨ ਵੱਧ ਵੀ ਲੈ ਜਾਂਦਾ।
ਹਾਂਜੀ,
ਤੇ ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਹਾਏ ਖਰੀ ਹੈ ਕਰਮ ਵਾਲੀ ਥਣ ਦੇਵੇ ਦੀ।
ਵਜਨ ਕੱਲ ਤੇ ਜਦੋਂ ਅਸੀਂ ਜਦੋਂ ਜਾ ਕੇ ਵੇਖੀ ਨਾ, ਮਤਲਬ ਜਦੋਂ ਕੱਲ ਸੌਦਾ ਕੀਤਾ ਉਦੋਂ ਐਸ ਗਾਂ ਇੰਨਾ ਵਜਨ ਹੀ ਰੱਜੀ ਪੁੱਜੀ ਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੁਣ ਤੁਹਾਨੂੰ ਪਤਾ ਨਾਲ ਜਦੋਂ ਅਗਲਾ ਡੰਗਰ ਵੇਚ ਉਦੋਂ ਅਗਲਾ ਉਹ ਨਹੀਂ ਪਾਉਂਦਾ ਵੀ ਚੱਲ ਲੈ ਹੀ ਜਾਣੀ ਆ। ਤੇ ਹੁਣ ਸਾਡੇ ਕੋਲ ਇਹਨੇ ਆਈ ਕਰਕੇ ਨਹੀਂ ਖਾਦੇ।
ਬਸ ਬਸ ਬਸ। ਹਾਂ,
ਹਾਂਜੀ,
ਲੈ ਜੀ। ਤੇ ਇਹ ਕਿੱਥੋਂ ਤੱਕ ਹੋ ਜਾਊਗੀ ਫਿਰ?
ਮੁੱਲ ਵੀਰ ਜੀ ਚਲੋ ਹੁਣ ਆਈ ਹੋਈ ਕਰਕੇ ਵੱਛੀ ਦੀ ਪੈਂਹਠ ਹਜ਼ਾਰ ਦੀ, ਸੱਠ ਦੀ ਦੇ ਦਾਂ, ਕਰਦਾ ਛੋਟ ਛਾੜ ਕਰਦਾ ਸੱਠ
ਹਾਂਜੀ, ਕਿੰਨੇ ਦੀ?
ਸੱਠ ਹਜ਼ਾਰ
ਸੱਠ ਦੀ ਆ ਕਰਦਾ ਸੱਠ।
ਸੱਠ ਹਜ਼ਾਰ ਦੀ।
ਸੌ ਜਾਇਜ਼ ਵਾ।
ਤੇ ਪ੍ਰਤਾਪ ਅਖੀਰਲਾ ਨਾ ਗਿਆ, ਤੂੰ ਵੀ ਕੋਈ ਕਰਦੇ ਛੋਟ।
ਮੈਂ ਵੱਛੀ ਪੈਂਹਠ ਦੀ ਆ ਜੀ।
ਸੱਠ ਚੋਂ ਪੰਜ ਸੌ ਛੱਡ ਦਿੰਨੇ।
ਪ੍ਰਤਾਪ ਸੋਹਣੇ ਵੱਡਾ ਹੀ ਬਾਬਾ ਸੁਰਤ
ਕਿਉਂ ਕਿਉਂ ਸਤਨਾਮ ਤੇ
ਹਾਂ, ਡਰਦੇ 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 ਮੈਂ ਛੋੜ ਕੀਤੀ ਵੀ ਕਿਤੇ ਸਤਨਾਮ ਢਾਹ ਨਾ ਲਵੇ।
ਨਹੀਂ, ਮੈਂ ਵੀਰ ਨਾ ਨਾ ਮੇਰਾ ਮੁੜ ਕੇ ਗੁੱਸਾ ਕਰੇ,
ਅੱਛਾ ਅੱਛਾ, ਹੋਰ ਹੋਰ ਛੱਡ ਦੇਣਗੇ ਜੀ।
ਕੋਈ ਨਹੀਂ, ਹੋਰ ਪੰਜ ਸੌ ਛੱਡਦਾ ਫਿਰ ਆ ਜਾਓ ਤੁਸੀਂ ਤੇ ਫਿਰ ਕਿਹੜੀ ਗੱਲ।
ਹਜ਼ਾਰ ਛੱਡ ਦਿੰਨੇ।
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਹਜ਼ਾਰ ਦੋਸਤੋ ਮਾਨਤਾਨ, ਠੀਕ ਆ। ਬਾਕੀ ਇਹ ਜਿਹੜੇ ਦੋਸਤੋ ਮਾਲਕ ਦੇ ਦੁਆਰਾ ਰੇਟ ਮੰਗੇ ਜਾਂਦੇ ਆ, ਉਹਨਾਂ ਕਾ ਮੰਗਿਆ ਜਾਂਦਾ ਵੀ ਚਲੋ ਉੱਥੇ ਕਿ ਲੈ ਦੇ ਵਾਲੀ ਗੱਲਬਾਤ, ਪਰ ਫਿਰ ਵੀ ਕਿਸੇ ਵੀਰ ਨੇ ਆਪਦੇ ਤੁਸੀਂ ਵੰਡ ਨਾਲ, ਆਪਦੇ ਹਿਸਾਬ ਕਿਤਾਬ ਨਾਲ, ਆਪਦੀ ਸਮਝ ਨਾਲ ਰੇਟ ਵੀ ਲਾਉਣਾ, ਉਹ ਵੀ ਕੋਈ ਗੁੱਸਾ ਗਿਲਾ ਨਹੀਂ। ਪਰ ਇੱਥੇ ਆਣ ਕੇ ਇੱਕ ਵਾਰੀ ਪਸ਼ੂ ਜ਼ਰੂਰ ਵੇਖ ਲਿਆ ਕਰੋ, ਵੇਖਿਆ ਕਰੋ ਜਿੱਡਾ ਕੱਦ ਕਾਠ ਦਾ ਵਿਖਾਇਆ ਉਹਦਾ ਪਸ਼ੂ ਸਹੀ ਹੈਗਾ ਜਾਂ ਨਹੀਂ ਹੈਗਾ।
ਹਾਂ, ਇਹ ਦੇਖੋ ਆ ਵੱਛੀ ਦੀ ਚਮੜੀ ਵੇਖੋ, ਕਾਗਜ਼ ਤਰਗੀ ਜੇ ਵੱਡੀ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਇਹ ਕਈ ਹੁੰਦੀਆਂ ਦੁੱਪੜ ਦੀਆਂ, ਆ ਵੇਖੋ ਦੁੱਧ ਵਾਲੀ ਕਰਮ ਵਾਲੀ।
ਹਾਂ, ਹਾਂ, ਨਹੀਂ ਚੰਗੀ ਹੈ, ਵੱਡੇ ਕੱਦ ਕਾਠ ਦੇ ਵਿੱਚ ਕੋਈ ਸ਼ੱਕ ਨਹੀਂ ਗਾ ਇਹਦੇ ਵਿੱਚ।
ਹਾਂ ਆ ਵੇਖੋ, ਜਿੱਥੇ ਮਰਜ਼ੀ ਚੂੜੀ ਭਰ ਲਓ।
ਹਾਂ, ਤੇ ਸਤਨਾਮ ਭਾਈ, ਇਹ ਅੱਜ ਆਪਣੇ ਕੋਲ ਟੋਟਲ ਨਗ ਨੇ ਸੱਤ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਸੱਤ, ਹਾਂਜੀ। ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ।
ਹਾਂਜੀ, ਮੈਂ ਇਹਨੂੰ ਮਾੜਾ ਬੱਚਾ ਲਾ ਦਈਏ।
ਹਾਂ, ਕੋਈ ਗੱਲ ਨਹੀਂ, ਆਪਾਂ ਦਿਖਾ ਦਿੰਦੇ ਆ ਜੀ।
ਠੀਕ
ਲਓ ਦੋਸਤੋ, ਫਿਲਹਾਲ ਇਹ ਪਸ਼ੂ ਨੇ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ, ਪਿੰਡ ਕੈਰੋਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਆ ਲਿਆ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।